DDPunjabi ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਅਤੇ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ Aaj Di Gal। ਦਰਸ਼ਕੋ, ਜਿੱਥੇ ਚਾਰ ਸਰੀਰ ਇਕੱਠੇ ਹੁੰਦੇ ਹਨ, ਆਮ ਤੌਰ ਤੇ ਚਰਚਾ ਤੇ ਹੋ ਹੀ ਜਾਂਦੀ ਹੈ, ਲੇਕਿਨ ਉਹ ਚਰਚਾ ਖਾਸ ਉਦੋਂ ਹੋ ਜਾਂਦੀ ਹੈ ਜਦੋਂ ਉਸ ਵਿਸ਼ੇ ਬਾਰੇ ਕੁਝ ਖਾਸ ਮਾਹਿਰ ਬੈਠੇ ਹੋਣ। ਅੱਜ ਦਾ ਜੋ ਸਾਡਾ ਵਿਸ਼ਾ ਹੈ ਪ੍ਰੋਗਰਾਮ ਦਾ, ਉਹ ਹੈ ਡੇਂਗੂ, ਇਸ ਦਾ ਉਪਚਾਰ ਅਤੇ ਬਚਾਅ। ਹੁਣ ਜੇ ਰੋਗ ਦੀ ਗੱਲ ਹੈ ਤੇ ਡਾਕਟਰਾਂ ਤੋਂ ਬਿਹਤਰ ਹੋਰ ਕੌਣ ਹੋ ਸਕਦਾ ਹੈ ਜਿਹੜਾ ਸਾਨੂੰ ਇਸ ਬਾਰੇ ਬਿਹਤਰ ਜਾਣਕਾਰੀ ਦੇ ਸਕਦਾ ਹੈ। ਸੋ ਸਟੂਡੀਓ ਵਿੱਚ ਸਾਡੇ ਨਾਲ ਬੈਠੇ ਨੇ ਡਾਕਟਰ ਅਜੇ ਛਾਬੜਾ ਜੀ, ਜੋ ਹੈੱਡ ਆਫ the department ਨੇ ਮੈਡੀਸਨ ਡਿਪਾਰਟਮੈਂਟ ਵਿੱਚ, ਔਰ ਉਹਨਾਂ ਦੇ ਨਾਲ ਬੈਠੇ ਨੇ ਡਾਕਟਰ ਅਰਜੁਨ ਬਾਵਾ ਜੀ, ਇਹ ਆਪਣਾ ਕਲੀਨਿਕਲ ਪ੍ਰੈਕਟਿਸ ਕਰਦੇ ਨੇ।
ਨਮਸਕਾਰ ਜੀ।
ਸੋ ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਵੀ ਡੇਂਗੂ ਦੇ ਬਾਰੇ ਆਪਾਂ ਜੋ, ਕਿਉਂਕਿ ਹੁਣ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ ਉਹਦੇ ਵਿੱਚ ਡੇਂਗੂ ਦਾ ਬਹੁਤ ਸਾਰਾ ਆਉਣਾ ਸ਼ੁਰੂ ਹੋ ਗਿਆ। ਮੈਂ ਚਾਹਾਂਗਾ ਡਾਕਟਰ ਅਰਜੁਨ ਜੀ, ਤੁਸੀਂ ਇਹ ਦੱਸੋ ਵੀ ਇਹ ਅਸਲ ਦੇ ਵਿੱਚ ਡੇਂਗੂ ਹੈ ਕੀ ਹੈ, ਡੇਂਗੂ ਦਾ ਰੋਗ ਹੈ, ਇਹਨੂੰ ਕਿਹਨੂੰ ਕਹਿੰਦੇ ਆ ਵੀ ਆਪਾਂ ਡੇਂਗੂ ਦਾ ਰੋਗ ਹੈ ਜੀ?
ਡੇਂਗੂ ਇੱਕ ਬਹੁਤ ਚਿੰਤਾਜਨਕ, ਇੱਕ ਬਹੁਤ ਗੰਭੀਰ ਬਿਮਾਰੀ ਹੈ।
ਜੀ।
ਦੇਖਿਆ ਜਾਏ ਤਾਂ ਇੱਕ ਸਾਲ ਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਪੇਸ਼ੈਂਟਸ ਦੀ ਇਸ ਡੈਥ ਇਸ ਮੁਸ਼ਕਿਲ ਦੇ ਨਾਲ ਡੈਥ ਹੋ ਜਾਂਦੀ ਹੈ।
ਅੱਛਾ ਜੀ।
ਤਾਂ ਇਹ ਇੱਕ ਵਾਇਰਲ ਫੀਵਰ ਹੈ ਜੋ ਫਲੈਵੀ ਵਾਇਰਸ ਨਾਮ ਦੇ ਵਾਇਰਸ ਦੇ ਨਾਲ ਇਹ ਹੁੰਦਾ ਔਰ ਇਹ ਏਡੀਜ਼ ਨਾਮ ਦੇ ਬੈਕਟੀ ਮੱਛਰ ਦੇ ਨਾਲ ਫੈਲਾਇਆ ਜਾਂਦਾ। ਤਾਂ ਇਹਦੇ ਵਿੱਚ ਇਨੀਸ਼ੀਅਲੀ
ਜੀ।
ਜਿਹੜਾ ਡਿਜ਼ੀਜ਼ ਹੈ, ਤਾਂ ਇਹਦੇ ਵਿੱਚ ਸਿੰਪਟੋਮੈਟਿਕਲੀ ਜੇ ਦੇਖਿਆ ਜਾਏ ਤਾਂ ਸ਼ੁਰੂਆਤ ਦੇ ਵਿੱਚ ਬੜੀ ਤੇਜ਼ ਪੇਸ਼ੈਂਟ ਨੂੰ ਬੁਖਾਰ ਹੋਏਗਾ।
ਸੋ ਜਿਸ ਤਰ੍ਹਾਂ ਤੁਸੀਂ ਡਾਕਟਰ ਸਾਹਿਬ ਦੱਸਿਆ ਵੀ ਇਹ ਮੱਛਰ ਦੇ ਰਾਹੀਂ ਬੁਖਾਰ ਹੁੰਦਾ ਹੈ, ਤੇ ਡਾਕਟਰ ਸਾਹਿਬ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਜਾਣਦੇ ਹਾਂ ਵੀ ਮੱਛਰ ਤੇ ਆਮ ਤੌਰ ਤੇ ਅਸੀਂ ਕਹਿੰਦੇ ਵੀ ਮਲੇਰੀਆ ਬੁਖਾਰ ਹੋ ਜਾਂਦਾ ਹੈ, ਤੇ ਡੇਂਗੂ ਕਿਸ ਤਰ੍ਹਾਂ ਮਲੇਰੀਆ ਨੂੰ ਭਿੰਨ ਹੈ, ਇਹਦਾ ਥੋੜ੍ਹਾ ਜਿਹਾ ਦੱਸਣਾ ਵੀ ਡਿਟੇਲ 'ਚ ਕੀ ਹੈ, ਕੀ ਹੈ ਬੇਸਿਕਲੀ ਇਹਦਾ। ਡੇਂਗੂ ਬੁਖਾਰ?
ਮਲੇਰੀਆ ਦਾ ਜਰਾਸੀਮ ਇੱਕ ਪ੍ਰੋਟੋਜ਼ੋਆ ਹੈ ਜੀ।
ਜੀ ਜੀ।
ਇਹ ਕਾਫੀ ਘੱਟ ਹੈ ਪੰਜਾਬ ਅੰਦਰ, ਪਰ ਆਉਣ ਵਾਲੇ ਸਮੇਂ ਵਿੱਚ ਜਿੱਦਾਂ ਕਿ ਅਸੀਂ ਦੇਖਿਆ ਹੈ, ਪਹਿਲੀ ਜਿਹੜੀ ਪਹਿਲੀ ਵਾਰੀ ਇਹ ਭਾਰਤ ਅੰਦਰ ਉੱਨੀ ਸੌ ਤਰਵੰਜਾ 'ਚ ਆਇਆ ਸੀਗਾ ਜਿਹੜਾ ਇਹ ਵਾਇਰਸ ਹੈ, ਡੇਂਗੂ ਵਾਇਰਸ।
ਅੱਛਾ ਜੀ। ਜੀ ਜੀ।
ਉਸ ਤੋਂ ਬਾਅਦ ਇਹਦਾ ਪਹਿਲਾ ਜਿਹੜਾ ਐਪੀਡੈਮਿਕ ਫੈਲਿਆ ਉਹ ਉੱਨੀ ਸੌ ਪੈਂਹਠ ਅੰਦਰ ਫੈਲਿਆ, ਵੈਲੋਰ ਅੰਦਰ ਤੇ ਬੰਗਾਲ ਅੰਦਰ। ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਉੱਤਰੀ ਅੰਦਰ ਉੱਨੀ ਸੌ ਛਿਆਨਵੇਂ ਵਿੱਚ ਦਿੱਲੀ ਅੰਦਰ ਆਇਆ।
ਸਭ ਦੱਖਣੀ ਭਾਰਤ 'ਚ ਜ਼ਿਆਦਾ ਰਿਹਾ, ਉੱਤਰੀ 'ਚ ਘੱਟ ਹੀ ਰਿਹਾ। ਠੀਕ ਹੈ।
ਹੌਲੀ ਹੌਲੀ ਵੱਧਦਿਆਂ ਵੱਧਦਿਆਂ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅੱਜ ਦੀ ਡੇਟ ਤਾਈਂ ਪਝੱਤਰ ਹਜ਼ਾਰ ਤਾਈਂ ਮਰੀਜ਼ ਜਿਹੜੇ ਹੈ ਸਾਲਾਨਾ ਇਸ ਤੋਂ ਪ੍ਰਭਾਵਿਤ ਹੁੰਦੇ ਨੇ, ਜਿਹੜੇ ਕਿ ਹਸਪਤਾਲਾਂ 'ਚ ਪਹੁੰਚਦੇ ਆ।
ਠੀਕ ਹੈ।
ਇਹ 'ਚ ਏਸਿੰਪਟੋਮੈਟਿਕ, ਜਿਹਨੂੰ ਕਹਿੰਦੇ ਲੱਛਣ ਰਹਿਤ ਮਰੀਜ਼ ਵੀ ਹੁੰਦੇ ਜਿਹੜੇ ਹਸਪਤਾਲਾਂ ਤਾਈਂ ਨਹੀਂ ਪਹੁੰਚ ਸਕਦੇ, ਉਹਨਾਂ ਦਾ ਨੰਬਰ ਅੱਠ ਤੋਂ ਦਸ ਪਰਸੈਂਟ ਹੁੰਦਾ ਹੈ।
ਜੀ।
ਜਿਹੜੇ ਜਿਨ੍ਹਾਂ ਦੇ ਲੱਛਣ ਆਉਂਦੇ ਹੈ, ਉਹਨਾਂ ਦੇ ਮੇਨ ਲੱਛਣ ਬੁਖਾਰ ਹੁੰਦਾ, ਉਲਟੀਆਂ ਆਉਣਾ, ਦੱਦਰ ਹੋਣੀ, ਉਹਦੇ ਨਾਲ ਖਾਰਿਸ਼ ਹੋਣੀ, ਅੱਖਾਂ 'ਚ ਦਰਦ ਹੋਣਾ, ਸਿਰ ਅੰਦਰ ਦਰਦ ਹੋਣਾ ਹੈ। ਇਹ ਜਿਹੜੀ ਵਾਇਰਸ ਹੈ, ਇਹ ਇਸ ਪ੍ਰੋਟੋਜ਼ੋਆ ਜਿਹੜਾ ਕਿ ਤੁਸੀਂ ਮਲੇਰੀਆ ਦਾ ਦੱਸਿਆ, ਉਸ ਤੋਂ ਭਿੰਨ ਹੈ। ਇਹ ਕੁਝ ਸਮੇਂ ਲਈ ਸਰੀਰ ਅੰਦਰ ਰਹਿੰਦੀ ਹੈ, ਪਰ ਇਹ ਘਾਤਕ ਤੌਰ ਤੇ ਇਸ ਇਸ ਕਰਕੇ ਹੋ ਜਾਂਦੀ ਹੈ, ਜੇ ਕਿਤੇ ਪਹਿਲਾਂ ਡੇਂਗੂ ਹੋਇਆ ਹੋਵੇ ਤੇ ਦੂਜੀ ਵਾਰੀ ਹੋਏ, ਜਿਹੜੀਆਂ ਪੁਰਾਣੀਆਂ ਐਂਟੀਬਾਡੀਜ਼ ਬਣੀਆਂ, ਜਿਹੜੇ ਇਸ ਜਰਾਸੀਮ ਨੂੰ ਲੜਨ ਲਈ ਸਾਡੇ ਸਰੀਰ ਅੰਦਰ ਤੱਤ ਬਣੇ ਹਨ, ਉਹ ਇਸ ਦੇ ਅਗਲੇ ਇਨਫੈਕਸ਼ਨ ਨੂੰ ਵਧਾ ਸਕਦੇ ਹਨ।
ਹੂੰ ਹੂੰ ਜੀ ਜੀ। ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਵਾਇਰਸ ਦੀ ਗੱਲ ਕੀਤੀ ਵੀ ਇਹ ਵਾਇਰਸ ਦੇ ਕਰਕੇ ਹੁੰਦਾ ਜਿਹੜਾ ਕਿ ਮੱਛਰ ਦੇ ਰਾਹੀਂ ਮਰੀਜ਼ ਦੇ ਅੰਦਰ ਦਾਖਲ ਹੁੰਦਾ ਹੈ। ਹੁਣ ਜਿਸ ਤਰ੍ਹਾਂ ਆਪਾਂ ਕਰੋਨਾ ਵਾਇਰਸ ਬਾਰੇ ਬੜਾ ਪਿੱਛੇ ਜੇ ਬਹੁਤ ਜ਼ੋਰ ਰਿਹਾ, ਤੇ ਕੀ ਇਹਦੀਆਂ ਕੋਈ ਖਾਸ ਕਿਸਮਾਂ ਨੇ ਜਿਹੜੀਆਂ ਵਾਇਰਸ ਦੀਆਂ ਵੀ ਜਿਹਦੇ ਕਰਕੇ ਹੁੰਦਾ? ਕਿਉਂਕਿ ਤੁਸੀਂ ਦੇਖਿਆ ਵੀ ਜਿੱਦਾਂ ਜਿੱਦਾਂ ਕਰੋਨਾ ਵਾਇਰਸ ਦਾ ਅਟੈਕ ਵਧਿਆ ਤੇ ਉਹਦੇ ਅਲੱਗ-ਅਲੱਗ ਉਹਦੇ ਵੇਰੀਐਂਟ ਆਉਣੇ ਸ਼ੁਰੂ ਹੋ ਗਏ ਵੀ ਕਦੀ ਕਰੋਨਾ ਵਨ ਹੈ, ਟੂ, ਇਹਦੇ ਵਿੱਚ ਕੋਈ ਇਹਦੀ ਭਿੰਨਤਾ ਆਉਂਦੀ ਹੈ?
ਜੀ ਜੀ ਜੀ, ਇਹਦੇ ਚਾਰ ਵੇਰੀਐਂਟ ਹਨ ਸਰ, ਡੈਨ ਵਨ, ਡੈਨ ਟੂ, ਡੈਨ ਥ੍ਰੀ ਤੇ ਡੈਨ ਫੋਰ।
ਜੀ ਜੀ।
ਇਹ ਚਾਰੋਂ ਭਾਰਤ ਅੰਦਰ ਪਾਏ ਜਾਂਦੇ ਹਨ।
ਅੱਛਾ ਜੀ। ਅੱਛਾ ਜੀ।
ਜਿਹੜੀਆਂ ਐਪੀਡੈਮਿਕਸ ਵੱਡੀਆਂ ਹੋਈਆਂ, ਉਹ ਡੈਨ ਟੂ ਤੇ ਡੈਨ ਫੋਰ ਨਾਲ ਹੋਈਆਂ, ਜਿਹੜੀਆਂ ਪਹਿਲੀ ਵਾਰੀ ਦਿੱਲੀ 'ਚ ਹੋਈਆਂ।
ਠੀਕ ਹੈ
ਹੌਲੀ ਹੌਲੀ ਹੁਣ ਇਹ ਸਾਰੀਆਂ ਹੀ ਹੋ ਰਹੀਆਂ ਹਨ ਤੇ ਇੱਕ ਭੌਤਿਕ ਜਗ੍ਹਾ ਤੇ ਦੋ ਤਰ੍ਹਾਂ ਦੇ ਵਾਇਰਸ, ਤਿੰਨ ਤਰ੍ਹਾਂ ਦੇ ਵਾਇਰਸ ਵੀ ਹੋ ਸਕਦੇ ਹਨ ਤੇ ਇਹ ਆਪਸ ਅੰਦਰ ਇੱਕ ਦੂਜੇ ਤੋਂ ਇਮਿਊਨ ਨਹੀਂ ਕਰਦੇ।
ਜੀ।
ਜੇ ਇੱਕ ਜਣੇ ਨੂੰ ਇੱਕ ਤਰ੍ਹਾਂ ਦਾ ਵਾਇਰਸ ਹੋਇਆ ਹੈ ਤੇ ਦੂਜੀ ਸਬ ਟਾਈਪ ਵੀ ਹੋ ਸਕਦੀ ਹੈ।
ਅੱਛਾ।
ਇਹਦੀਆਂ ਅੱਗੋਂ ਤਿੰਨ ਚਾਰ ਸੀਰੋ ਟਾਈਪ ਨੇ ਹਰ ਦੀਆਂ, ਜਿਹੜੀਆਂ ਕਿ ਥੋੜੀਆਂ ਥੋੜੀਆਂ ਵੇਰੀ ਕਰਦੀਆਂ ਨੇ।
ਅੱਛਾ। ਜਿਸ ਤਰ੍ਹਾਂ ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਵੀ ਇਹ ਅਲੱਗ-ਅਲੱਗ ਤਰ੍ਹਾਂ ਦਾ ਵਾਇਰਸ ਹੁੰਦਾ ਹੈ, ਤੇ ਡਾਕਟਰ ਸਾਹਿਬ ਤੁਸੀਂ ਇਹ ਦੱਸਣਾ ਵੀ ਇਹਦੇ 'ਚ ਇਹ ਜਿਹੜੇ ਇਹਦੇ ਸਾਈਨ ਸਿੰਪਟਮਸ ਹੁੰਦੇ ਨੇ, ਕਿ ਉਹ ਸਾਰੇ ਵਾਇਰਸਾਂ ਦਾ ਇੱਕੋ ਜਿਹਾ ਹੁੰਦਾ ਹੈ ਵੀ ਜੇ ਕਿਸੇ ਨੂੰ ਆਹ ਲੱਛਣ ਆਏ ਨੇ ਤੇ ਅਸੀਂ ਕਹਿ ਸਕਦੇ ਹਾਂ ਵੀ ਇਹਨੂੰ ਡੇਂਗੂ ਹੈ?
ਡੈਫੀਨੇਟਲੀ ਸਰ, ਯੂਜੂਅਲੀ ਮੇਨ ਤਾਂ ਦੇਖਿਆ ਗਿਆ ਇਹਦੇ 'ਚ ਬੜਾ ਹੀ ਸਵੀਅਰ ਸਟੇਜ ਦੇ ਵਿੱਚ ਇੱਕ ਸੌ ਦੋ, ਤਿੰਨ ਜਾਂ ਚਾਰ ਤੱਕ ਵੀ ਫੀਵਰ ਪੇਸ਼ੈਂਟ ਨੂੰ ਪਹੁੰਚ ਜਾਂਦਾ ਔਰ ਇਹਦੇ ਨਾਲ ਹੀ ਅੱਖਾਂ ਦੇ ਪਿੱਛੇ ਦਰਦ ਹੋਣਾ, ਸਰੀਰ 'ਚ ਰੈਸ਼ਿਜ਼ ਹੋ ਜਾਣਾ।
ਹੂੰ ਜੀ ਜੀ
ਕਈ ਉਸ ਤੋਂ ਬਾਅਦ ਸੈਕਿੰਡ ਫੇਜ਼ ਦੇ ਵਿੱਚ ਇਹਦੇ ਬੁਖਾਰ ਤਾਂ ਘੱਟ ਜਾਂਦਾ, ਬਟ ਉਸ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੋ ਜਾਂਦੀ ਹੈ, ਜਿਹਦੇ ਵਿੱਚ ਉਹਦੇ ਨੱਕ 'ਚੋਂ ਬਲੀਡਿੰਗ ਹੋਣਾ, ਉਹਦੇ ਪੈਰਾਂ 'ਚ ਸੋਜਿਸ਼ ਆ ਜਾਣਾ, ਉਹਦੇ ਵੋਮਿਟਿੰਗ ਬਹੁਤ ਸਵੀਅਰ ਹੋਣਾ ਔਰ ਪੇਟ ਦੇ ਵਿੱਚ ਦਰਦ ਹੋਣਾ, ਇਸ ਤਰ੍ਹਾਂ ਦੇ ਕਾਫੀ ਮੁਸ਼ਕਿਲਾਂ ਵੱਧ ਜਾਂਦੀਆਂ ਇਹਦੇ ਨਾਲ ਹੀ।
ਜੀ। ਇਹਦੇ 'ਚ ਤੁਸੀਂ ਜਿਸ ਤਰ੍ਹਾਂ ਆਖਿਆ ਬੁਖਾਰ ਹੋਣਾ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਮੱਛਰ ਤੋਂ ਮਲੇਰੀਆ ਹੁੰਦਾ, ਉਹਦੇ 'ਚ ਇੱਕ ਪੈਟਰਨ ਹੁੰਦਾ ਵੀ ਇੱਕ ਦਿਨ ਛੱਡ ਕੇ ਬੁਖਾਰ ਹੁੰਦਾ, ਜਿਹਨੂੰ ਕਹਿੰਦੇ ਵਾਰੀ ਦਾ ਬੁਖਾਰ। ਕੀ ਇਹਦੇ ਵਿੱਚ ਵੀ ਕੋਈ ਖਾਸ ਤਰ੍ਹਾਂ ਦਾ ਹੁੰਦਾ ਵੀ ਸਵੇਰੇ ਬੁਖਾਰ ਹੈ, ਸ਼ਾਮ ਨੂੰ ਜਾਂ ਕਿਸੇ ਟਾਈਮ ਵੀ ਹੋ ਜਾਂਦਾ? ਬੁਖਾਰ ਦਾ ਕਿਸ ਤਰ੍ਹਾਂ ਆਪਾਂ ਭਿੰਨਤਾ ਇਹਦੇ 'ਚ ਕੰਸੀਡਰ ਕਰਦੇ ਹਾਂ?
ਇਹਦੇ 'ਚ ਜਿਹੜਾ ਬੁਖਾਰ ਹੈ ਉਹ ਛੱਤੀ ਘੰਟੇ ਦੇ ਵਿੱਚ ਰਹਿੰਦਾ ਔਰ ਉਸ ਤੋਂ ਬਾਅਦ ਹੀ ਘਟਦਾ।
ਜੀ। ਹੂੰ
ਇਹਦੇ 'ਚ ਕਾਫੀ ਜ਼ਿਆਦਾ ਹਾਈ ਗ੍ਰੇਡ ਫੀਵਰ ਦੇਖਿਆ ਗਿਆ ਕਿ ਜਿਹੜਾ ਕਿ ਇੱਕ ਸੌ ਚਾਰ ਤੱਕ ਵੀ ਚਲਾ ਜਾਂਦਾ ਔਰ ਨਾਲ ਇਹਦੇ ਚਿਲਸ ਵੀ ਹੁੰਦੀਆਂ।
ਜੀ। ਹੂੰ ਓਕੇ। ਅੱਛਾ ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਜੇ ਮੰਨ ਲਓ ਵੀ ਜਿਸ ਤਰ੍ਹਾਂ ਕੋਈ ਓਪਨ ਏਰੀਆ 'ਚ ਬੈਠਾ ਹੈ, ਕਿਸੇ ਨੂੰ ਮੱਛਰ ਲੜ ਗਿਆ, ਠੀਕ ਹੈ, ਤੇ ਕੀ ਉਹ ਮੱਛਰ ਲੜਦਿਆਂ ਸਾਰ ਉਹਨੂੰ ਡੇਂਗੂ ਹੋ ਜਾਏਗਾ ਜਾਂ ਇਹਦਾ ਕੋਈ ਟਾਈਮ ਪੀਰੀਅਡ ਹੁੰਦਾ, ਉਸ ਦੇ ਬਾਅਦ ਥੋੜ੍ਹੇ ਲੱਛਣ ਆਉਂਦੇ ਨੇ, ਕਿਸ ਤਰ੍ਹਾਂ ਹੁੰਦਾ ਹੈ?
ਨਹੀਂ ਸਰ, ਇਹ ਜਿਸ ਮੱਛਰ ਦੇ ਅੰਦਰ ਇਹ ਵਾਇਰਸ ਹੈ, ਉਹ ਉਸ ਮੱਛਰ ਅੰਦਰ ਪਣਪਦਿਆਂ ਸੱਤ ਤੋਂ ਦਸ ਦਿਨ ਲਗਾਉਂਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਐਕਸਟ੍ਰਿੰਸਿਕ ਇਨਕਿਊਬੇਸ਼ਨ ਪੀਰੀਅਡ।
ਜੀ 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 ਅੱਛਾ।
ਇਸੇ ਤਰ੍ਹਾਂ ਚਾਰ ਤੋਂ ਦਸ ਦਿਨ ਦਾ ਇਨਕਿਊਬੇਸ਼ਨ ਪੀਰੀਅਡ, ਜੋ ਕਿ ਯੂਜੂਅਲੀ ਪੰਜ ਤੋਂ ਸੱਤ ਦਿਨ ਦਾ ਹੁੰਦਾ ਹੈ, ਉਹ ਇਨਸਾਨ ਅੰਦਰ ਹੁੰਦਾ।
ਹੂੰ
ਇੱਕ ਵਾਰੀ ਲੜਨ ਤੋਂ ਬਾਅਦ ਇਹ ਲੱਛਣ ਜਿਹੜੇ ਪਹਿਲੀ ਵਾਰੀ ਜਿਹੜੇ ਅਪੀਅਰ ਹੁੰਦੇ ਆ, ਉਹ ਚਾਰ ਦਿਨਾਂ ਤੋਂ ਲੈ ਕੇ ਦਸ ਦਿਨਾਂ ਤਾਈਂ ਕਿਸੇ ਵੀ ਵੇਲੇ ਅਪੀਅਰ ਹੋ ਸਕਦੇ ਆ।
ਹੂੰ ਹੂੰ ਅੱਛਾ।
ਪਹਿਲੇ ਲੱਛਣ ਭੁੱਖ ਦਾ ਨਾ ਲੱਗਣਾ, ਬੁਖਾਰ ਆਉਣਾ, ਬੁਖਾਰ ਹੌਲੀ ਹੌਲੀ ਵੱਧਦਾ ਹੈ।
ਠੀਕ ਹੈ। ਜੀ ਜੀ।
ਮੈਂ ਡਾਕਟਰ ਸਾਹਿਬ ਨੂੰ ਐਡ ਕਰਦਾ ਹਾਂ, ਬੁਖਾਰ ਇਹਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਮਿਆਦੀ ਹੁੰਦਾ ਹੈ। ਇਹ ਸਵੇਰੇ ਤੇ ਸ਼ਾਮ ਇਹਦੀ ਬਾਈਮੋਡਲ ਪੀਕ ਹੁੰਦੀ ਹੈ, ਸਵੇਰੇ ਵੀ ਆ ਸਕਦਾ, ਰਾਤੀ ਵੀ ਆ ਸਕਦਾ।
ਜੀ ਜੀ। ਅੱਛਾ ਅੱਛਾ।
ਇਹ 'ਚ ਹੱਡੀਆਂ 'ਚ ਦਰਦ ਹੋਣਾ, ਬੈਕ 'ਚ ਦਰਦ ਹੋਣਾ, ਅੱਖਾਂ ਦੇ ਪਿੱਛੇ ਦਰਦ ਹੋਣਾ ਤੇ ਉਹਦੇ ਨਾਲ ਉਲਟੀਆਂ, ਉਹਦੇ ਨਾਲ ਇੱਕ ਦੱਦਰ ਰੈਸ਼, ਰੈੱਡ ਮੈਕੂਲੋਪੈਪੂਲਰ ਰੈਸ਼ ਸਾਰੇ ਸਰੀਰ ਤੇ ਹੋ ਜਾਂਦੀ, ਜਿਹਦੇ ਨਾਲ ਇੱਕ ਸਰੀਰ ਤੇ ਲਾਲੀਮਾ ਫੈਲ ਜਾਂਦੀ, ਲਾਲ ਜਿਹਾ ਹੋ ਜਾਂਦਾ ਤੇ ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ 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 ਸਾਰਾ ਸਾਰਾ ਸਰੀਰ ਲਾਲ ਜਿਹਾ ਹੋ ਜਾਏਗਾ, ਖਾਰਿਸ਼ ਹੋਣੀ ਸ਼ੁਰੂ ਹੋ ਜਾਏਗੀ। ਅੱਛਾ।
ਹੌਲੀ ਹੌਲੀ ਲਿਵਰ ਤੇ ਕੁਝ ਅਸਰ ਹੁੰਦਾ ਹੈ, ਜਿਹਦੇ ਕਰਕੇ ਭੁੱਖ ਮਰ ਜਾਂਦੀ ਹੈ ਤੇ ਉਲਟੀਆਂ ਆਉਂਦੀਆਂ ਹਨ। ਜੇ ਉਲਟੀਆਂ ਵੱਧ ਜਾਣ ਤੇ ਅਸੀਂ ਇਹ ਐਦਾਂ ਦੇ ਮਰੀਜ਼ ਨੂੰ ਆਈਵੀ ਫਲੂਇਡ ਲਈ ਦਾਖਲ ਵੀ ਕਰਨਾ ਪੈਂਦਾ ਹੈ।
ਜੀ। ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਮੈਂ ਸ਼ੁਰੂ 'ਚ ਗੱਲ ਕੀਤੀ ਸੀਗੀ ਵੀ ਇਹ ਜਿਹੜਾ ਤੁਸੀਂ ਜਿਹੜਾ ਵਾਇਰਸ ਹੈ ਜਾਂ ਇਹ ਬੁਖਾਰ ਹੈ, ਇਹ ਸਾਰਾ ਸਾਲ ਦੇ ਵਿੱਚ ਕਿਸੇ ਟਾਈਮ ਵੀ ਹੋ ਸਕਦਾ ਜਾਂ ਇਹਦੇ ਕੋਈ ਖਾਸ ਮਹੀਨੇ ਹੁੰਦੇ ਨੇ ਵੀ ਉਹਨਾਂ 'ਚ ਇਹਨਾਂ ਦਾ ਜ਼ੋਰ ਜ਼ਿਆਦਾ ਹੁੰਦਾ ਹੈ, ਵੀ ਸਾਨੂੰ ਉਸ ਵੇਲੇ ਖਿਆਲ ਜ਼ਿਆਦਾ ਰੱਖਣਾ ਚਾਹੀਦਾ ਹੈ?
ਸਰ, ਇਹ ਮੱਛਰ ਜਿਹੜਾ ਹੈ, ਮੈਂ ਇਸ ਮੱਛਰ ਤੋਂ ਸ਼ੁਰੂ ਕਰਾਂਗਾ।
ਜੀ ਜੀ।
ਇਹ ਮੱਛਰ ਜਿਹੜਾ ਹੈਗਾ, ਇਹ ਪੱਚੀ ਡਿਗਰੀ ਪਲੱਸ ਮਾਈਨਸ ਪੰਜ ਡਿਗਰੀ ਦੇ ਵਿੱਚ ਫੈਲਦਾ ਹੈ, ਪਣਪਦਾ ਹੈ।
ਅੱਛਾ।
ਇਹ ਮੱਛਰ ਨੂੰ ਅੱਸੀ ਪਰਸੈਂਟ ਹਿਊਮਿਡਿਟੀ ਤਾਈਂ ਚਾਹੀਦੀ ਹੁੰਦੀ ਹੈ ਫੈਲਾਅ ਲਈ।
ਹੂੰ ਅੱਛਾ ਜੀ, ਮਤਲਬ ਕਿ ਸਰਦੀ 'ਚ ਨਹੀਂ ਹੋਏਗਾ ਕਿਉਂਕਿ ਅੱਛਾ, ਗਰਮੀ 'ਚ ਹੋਏਗਾ।
ਇਹ ਸਰਦੀ ਵਿੱਚ ਨਹੀਂ ਹੋਏਗਾ ਸਰ, ਸਰਦੀਆਂ ਵਿੱਚ ਇਹ ਡੋਰਮੈਂਟ ਹੋ ਜਾਂਦੇ ਨੇ।
ਜੀ ਜੀ।
ਇਹ ਅੰਡੇ ਦਿੰਦੇ ਨੇ, ਜਿਹੜੇ ਕਿ ਅੰਡੇ ਇਹਨਾਂ ਦੇ ਸੁੱਕੇ ਹੋਏ ਇਨਵਾਇਰਮੈਂਟ ਅੰਦਰ ਘੱਟੋ ਘੱਟ ਨਹੀਂ ਤੇ ਸਾਲ ਤਾਈਂ ਵੀ ਵਾਇਬਲ ਰਹਿੰਦੇ ਨੇ, ਪਣਪ ਸਕਦੇ ਨੇ ਇੱਕ ਸਾਲ ਬਾਅਦ।
ਅੱਛਾ। ਯਾਨੀ ਕਿ ਉਹ ਅ, ਜੇ ਇਸ ਸਾਲ ਮੱਛਰ ਨੇ ਆਂਡੇ ਦਿੱਤੇ ਨੇ ਤੇ ਉਹ ਜੇ ਸਰਦੀਆਂ ਆ ਗਈਆਂ ਤੇ ਉਹ ਸਨਬ ਹੋ ਜਾਏਗਾ, ਰੁਕ ਜਾਏਗਾ, ਰੁਕ ਜਾਏਗਾ, ਪਰ ਅਗਲੇ ਸਾਲ ਜਦੋਂ ਮੌਸਮ ਉਹਦੇ ਲਈ ਫੇਵਰੇਬਲ ਹੋਏਗਾ, ਦੁਬਾਰਾ ਉਹ 'ਚੋਂ ਮੱਛਰ ਫੇਰ ਨਿਕਲ ਆਏਗਾ।
ਉੱਥੇ ਡਰਾਈ ਹੋ ਕੇ ਉਹ ਰਹਿ ਜਾਏਗਾ। ਬਿਲਕੁਲ ਜੀ।
ਤੇ ਇਹਦੇ ਡਾਕਟਰ ਸਾਹਿਬ, ਮੱਛਰ ਕਿਹੜਾ ਹੈ ਜਿਹੜਾ ਜਿਹੜਾ ਮਲੇਰੀਆ ਨੂੰ ਕਰਦਾ, ਇਹ ਉਹੀ ਮੱਛਰ ਹੁੰਦਾ ਹੈ ਜਾਂ ਹੋਰ ਹੈ?
ਨਹੀਂ ਜੀ।
ਜਾਂ ਜਿਸ ਤਰ੍ਹਾਂ ਹੁਣ ਉਹ ਮਲੇਰੀਆ ਵਾਲਾ ਮੱਛਰ ਹੈ, ਉਹ ਰਾਤ ਨੂੰ ਕੱਟਦਾ ਹੈ, ਜਾਂ ਇਹਦਾ ਵੀ ਕੋਈ ਟਾਈਮ ਪੀਰੀਅਡ ਹੁੰਦਾ ਜਾਂ ਕਿਸ ਤਰ੍ਹਾਂ ਦਾ ਕੀ ਮੱਛਰ, ਕੋਈ ਖਾਸ ਮੱਛਰ ਹੁੰਦਾ ਹੈ?
ਜੀ ਜੀ, ਮਲੇਰੀਆ ਵਾਲਾ ਮੱਛਰ ਜਿਹੜਾ ਹੈਗਾ ਉਹ ਐਨੋਫਿਲੀਜ਼ ਮੋਸਕੀਟੋ ਹੁੰਦਾ ਜੀ, ਉਹ ਰਾਤ ਨੂੰ ਬਾਈਟ ਕਰਦਾ।
ਅੱਛਾ। ਅੱਛਾ।
ਜਿਹੜਾ ਇਹ ਵਾਲਾ ਮੋਸਕੀਟੋ, ਇਹਨੂੰ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਹੈ, ਏਡੀਜ਼ ਇਜਿਪਟਾਈ ਹੁੰਦਾ ਜਾਂ ਏਡੀਜ਼ ਐਲਬੋਪਿਕਟਸ ਹੁੰਦਾ। ਇਹ ਦਿਨ ਵਿੱਚ ਬਾਈਟ ਕਰਦਾ, ਅਸੀਂ ਇਹਨੂੰ ਡੇ ਬਾਈਟਰ ਮੋਸਕੀਟੋ ਵੀ ਕਹਿੰਦੇ ਹਾਂ।
ਅੱਛਾ। ਦਿਨ, ਸਾਰਾ ਦਿਨ ਜਾਂ ਸਵੇਰ ਜਾਂ ਸ਼ਾਮ, ਕੋਈ ਖਾਸ ਸਮਾਂ?
ਸਵੇਰੇ ਜਾਂ ਸ਼ਾਮ, ਅਰਲੀ ਮਾਰਨਿੰਗ ਜਾਂ ਡੌਨ, ਜਦੋਂ ਟੈਂਪਰੇਚਰ ਠੀਕ ਹੁੰਦਾ, ਇਹ ਉਸ ਟਾਈਮ ਤੇ ਬਾਈਟ ਕਰਦਾ।
ਅੱਛਾ। ਇਹ ਦੇਖਣ 'ਚ ਵੀ ਭਿੰਨਤਾ ਹੁੰਦੀ ਹੈ ਕੁਛ ਅਲੱਗ?
ਇਹਦੇ ਅੰਦਰ ਦੇਖਣ 'ਚ ਭਿੰਨਤਾ ਹੁੰਦੀ ਹੈ। ਇਹਨੂੰ ਅਸੀਂ ਟਾਈਗਰ ਮੋਸਕੀਟੋ ਵੀ ਕਹਿੰਦੇ ਹਾਂ। ਇਹ ਜਿਹੜਾ ਹੈਗਾ, ਇਹਦੇ ਤੇ ਵਾਈਟ ਤੇ ਬਲੈਕ ਸਟ੍ਰਾਈਪਸ ਹੋ ਸਕਦੇ, ਪਛਾਣ ਕਾਲੇ ਤੇ ਸਫੇਦ ਲੀਕਾਂ ਹੋ ਸਕਦੀਆਂ ਹੈਗੀਆਂ।
ਕਾਲੇ ਕਾਲੀਆਂ ਲੀਕਾਂ ਜਾਂ ਚਿੱਟੀਆਂ ਲੀਕਾਂ। ਆ ਦਰਸ਼ਕੋ, ਜਿਸ ਤਰ੍ਹਾਂ ਡਾਕਟਰ ਸਾਹਿਬ ਦੱਸ ਰਹੇ ਨੇ, ਇਹ ਪ੍ਰੋਗਰਾਮ ਇੱਕ ਐਸੀ ਚਰਚਾ ਹੈ ਜਿਸ ਨਾਲ ਤੁਸੀਂ ਮੇਰਾ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਹਮੇਸ਼ਾ ਇਹੋ ਜਿਹਾ ਕੋਈ ਜਿਹੜਾ ਖੋਜ ਭਰਪੂਰ ਪ੍ਰੋਗਰਾਮ ਹੋਵੇ, ਉਹਦੇ ਲਈ ਤੁਸੀਂ ਪੈਨ ਪੇਪਰ ਜ਼ਰੂਰ ਲੈ ਲਿਆ ਕਰੋ, ਤਾਂ ਕਿ ਤੁਸੀਂ ਜਦੋਂ ਕਿਸੇ ਨਾਲ ਹੋਰ ਬੈਠੋ, ਉਹਦੇ ਨਾਲ ਇਹ ਚਰਚਾ ਜ਼ਰੂਰ ਤੁਸੀਂ ਕਰੋ, ਉਹਦੇ ਨਾਲ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ, ਤਾਂ ਕਿ ਅਸੀਂ ਵੱਧ ਤੋਂ ਵੱਧ ਇਸ ਚੀਜ਼ ਦਾ ਪ੍ਰਸਾਰ ਕਰ ਸਕੀਏ। ਤੇ ਆਪਾਂ ਵਿਸ਼ੇ ਤੇ ਵਾਪਸ ਆਉਂਦੇ ਹਾਂ। ਡਾਕਟਰ ਸਾਹਿਬ, ਇਹ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਇਹ ਇੱਕ ਖਾਸ ਕਿਸਮ ਦਾ ਮੱਛਰ ਹੈਗਾ ਔਰ ਸਾਈਨ ਸਿੰਪਟਮ ਤੁਸੀਂ ਦੱਸਿਆ ਵੀ ਜਿਹੜੇ ਦੇ ਅਲੱਗ-ਅਲੱਗ ਵਾਇਰਸ ਨੇ, ਤਕਰੀਬਨ ਤਕਰੀਬਨ ਸਾਰਿਆਂ ਦੇ ਸੇਮ ਹੈ, ਜਿਹਦੇ 'ਚ ਬੁਖਾਰ ਹੁੰਦਾ ਹੈ, ਖਾਰਸ਼ ਹੁੰਦੀ ਹੈ, ਭੁੱਖ ਨਹੀਂ ਲੱਗਦੀ ਹੈ, ਉਲਟੀਆਂ ਆਉਂਦੀਆਂ, ਇਹ ਕੁਝ ਕਾਮਨ ਜਿਹੜੇ ਸਿੰਪਟਮ ਹੁੰਦੇ। ਪਰ ਸਾਰੀ ਦੁਨੀਆ ਸਾਰੀ ਦੁਨੀਆ ਦੇ ਵਿੱਚ ਕੀ ਆ ਵੀ ਅਲੱਗ-ਅਲੱਗ ਪੇਸ਼ੈਂਟ ਹੁੰਦੇ ਨੇ, ਕਿਸੇ ਨੂੰ ਕੋਈ ਸ਼ੂਗਰ ਹੈ, ਕਿਸੇ ਨੂੰ ਕੋਈ ਹੋਰ ਹਾਈ ਰਿਸਕ ਪੇਸ਼ੈਂਟ ਹੁੰਦੇ ਨੇ। ਕੁਝ ਖਾਸ ਕਿਸਮ ਦੇ ਮਰੀਜ਼ਾਂ ਨੂੰ ਇਹਦੇ ਵਿੱਚ ਆਪਣਾ ਧਿਆਨ ਰੱਖਣਾ ਜ਼ਰੂਰੀ ਹੈ ਵੀ ਉਦੋਂ ਮੱਛਰ ਨਾ ਲੜੇ, ਤਾਂ ਕਿ ਇਸ ਬਿਮਾਰੀ ਤੋਂ ਦੂਰ ਰਹੇ।
ਬਿਲਕੁਲ ਸਰ।
ਜੀ।
ਜਿਹੜੇ ਜਿਹੜੇ ਪੇਸ਼ੈਂਟਸ ਨੂੰ ਡਾਇਬਟੀਜ਼ ਹੈ, ਜਿਹੜੇ ਜਿਹੜੇ ਪੇਸ਼ੈਂਟਸ ਨੂੰ ਆਰਥੋ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਦਵਾਈਆਂ ਲੱਗੀਆਂ ਹੋਈਆਂ ਜਿਨ੍ਹਾਂ ਦੇ ਵਿੱਚ ਸਟੀਰੋਇਡਸ ਹੈ ਜਾਂ ਮੀਥੋਟ੍ਰੈਕਸੇਟ ਵਕਨ ਦੀ ਦਵਾਈ ਹੈ ਜਾਂ ਇਮਿਊਨੋਸਪ੍ਰੈਸੈਂਟਸ ਚੱਲਦੇ ਪਏ ਹੈ, ਕਈਆਂ ਦੇ ਲਿਵਰ ਪਹਿਲੇ ਤੋਂ ਹੀ ਹੈਪੇਟਾਈਟਿਸ ਦੇ ਨਾਲ ਪੇਸ਼ੈਂਟ ਹੈ, ਤਾਂ ਉਹਨਾਂ ਕੇਸਿਸ ਦੇ ਵਿੱਚ ਇਮਿਊਨਿਟੀ ਕੰਪਰੋਮਾਈਜ਼ਡ ਹੈ, ਉਹਨਾਂ ਕੇਸਿਸ ਦੇ ਵਿੱਚ ਇਸ ਪੇਸ਼ੈਂਟ ਨੂੰ, ਡੇਂਗੂ ਦੇ ਪੇਸ਼ੈਂਟ ਨੂੰ ਜ਼ਿਆਦਾ ਜਿਹੜੀ ਪ੍ਰੋਬੇਬਿਲਿਟੀ ਉਹਦੀ ਵੱਧ ਜਾਂਦੀ ਹੈ ਔਰ ਜ਼ਿਆਦਾ ਕ੍ਰਿਟੀਕਲ ਫੇਜ਼ ਦੇ ਵਿੱਚ ਉਹਦੇ ਜਾਣ ਦੇ ਚਾਂਸਸ ਹੋਰ ਵੱਧ ਜਾਂਦੇ ਆ, ਜਿਹਦੇ ਵਿੱਚ ਇਹ ਯੂਜੂਅਲੀ ਇਹ ਨਸਾਂ ਦੇ ਵਿੱਚ ਇਹਦਾ ਜਿਹੜਾ ਵਾਇਰਸ ਹੈਗਾ ਬਲੱਡ ਦੇ ਬਾਡੀ ਦੇ ਨਸਾਂ ਦੇ ਵਿੱਚ ਵਰਕ ਕਰਦਾ, ਉਹਨੂੰ ਖਰਾਬ ਕਰਦਾ, ਉਹਨੂੰ ਕਮਜ਼ੋਰ ਕਰਦਾ ਔਰ ਉਹੀ ਨਸਾਂ ਚੋਂ ਜਿਹਨੂੰ ਅਸੀਂ ਯੂਜੂਅਲੀ ਪਲਾਜ਼ਮਾ ਲੀਕੇਜ ਕਹਿ ਦਿੰਦੇ ਹਾਂ, ਉਹ ਹੋਣਾ ਸ਼ੁਰੂ ਹੋ ਜਾਂਦਾ ਹੈ, ਖੂਨ ਦੇ ਵਿੱਚੋਂ ਪਾਣੀ ਘਟਣਾ ਸ਼ੁਰੂ ਹੋ ਜਾਂਦਾ, ਜਿਸ ਕਾਰਨ ਪੇਸ਼ੈਂਟ ਦੇ ਅੰਗਾਂ ਤੱਕ ਖੂਨ ਪਹੁੰਚ ਨਹੀਂ ਪਾਉਂਦਾ ਔਰ ਉਹ ਕਿਸੇ ਵੇਲੇ ਵੀ ਸ਼ੌਕ ਦੇ ਵਿੱਚ ਜਾ ਸਕਦਾ।
ਜੀ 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 ਅੱਛਾ। ਜੀ ਜੀ ਹੂੰ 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 ਜੀ। ਹੂੰ ਹੂੰ ਜੀ ਜੀ ਅੱਛਾ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਜਿਹੜਾ ਵਾਇਰਸ ਹੈ ਉਹ ਅਸਲ ਦੇ ਵਿੱਚ ਤੁਹਾਡੇ ਸਰੀਰ ਦੇ ਅੰਦਰ ਕੀ ਚੇਂਜਸ ਲਿਆਂਦਾ ਹੈ, ਵੀ ਜਿਸ ਤਰ੍ਹਾਂ ਇਹਨਾਂ ਨੇ ਸ਼ੁਰੂ 'ਚ ਦੱਸਿਆ ਸੀਗਾ ਵੀ ਖੂਨ ਨੱਕ ਥਾਣੀ ਵਗਣਾ ਸ਼ੁਰੂ ਹੋ ਜਾਂਦਾ ਹੈ, ਜਾਂ ਬਾਡੀ 'ਚ ਜੇ ਖਾਰਸ਼ ਕਰਦੇ ਤਾਂ ਉੱਥੋਂ ਖੂਨ ਨਿਕਲ ਆਉਂਦਾ ਜਾਂ ਖਾਰਸ਼ ਹੋਣ ਲੱਗ ਪੈਂਦੀ। ਅਸਲ 'ਚ ਸਰੀਰ 'ਚ ਹੋ ਕੀ ਰਿਹਾ ਹੁੰਦਾ ਉਹ ਵਾਇਰਸ ਦੇ ਕਰਕੇ, ਜਿਹਦੇ ਕਰਕੇ ਸਾਨੂੰ ਇਹ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਹਨ?
ਇਹ ਵਾਇਰਸ ਸਭ ਨਾਲੋਂ ਪਹਿਲਾਂ ਸਾਡੇ ਚਿੱਟੇ ਟੀ ਸੈਲਸ ਤੇ ਐਕਟ ਕਰਦਾ, ਜਿਹੜੇ ਕਿ ਕੁਝ ਹੋਰ ਸੈੱਲਾਂ ਤੇ ਐਕਟ ਕਰਕੇ ਐਂਟੀਬਾਡੀਜ਼ ਇਹਦੇ ਖਿਲਾਫ ਬਣਾਉਂਦੇ ਨੇ।
ਹੂੰ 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 ਹੂੰ
ਜਿਹੜਾ ਆਪਾਂ ਇੱਕ ਐਂਟੀਜਨ ਸੁਣਿਆ, ਇਹਦੇ ਟੈਸਟ ਵਿੱਚ ਵੀ ਵਰਤਦੇ ਹਾਂ, ਜਿਹਨੂੰ S N S one antigen ਕਹਿੰਦੇ ਆ, ਇਹਦੇ ਖਿਲਾਫ ਕੁਝ ਐਂਟੀਬਾਡੀਜ਼ ਬਣਦੀਆਂ ਨੇ।
ਹੂੰ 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 ਹੂੰ
ਇਹ ਐਂਟੀਬਾਡੀਜ਼ ਪ੍ਰੋਟੈਕਟਿਵ ਤਾਂ ਹੁੰਦੀਆਂ, ਪਰ ਇਹ ਨਾਲ ਸਰੀਰ ਅੰਦਰ ਸੋਜਸ਼, ਜਿਹਨੂੰ ਅਸੀਂ ਇਨਫਲੇਮੇਸ਼ਨ ਕਹਿੰਦੇ ਹਾਂ, ਉਹ ਲੈ ਆਉਂਦੀਆਂ।
ਹੂੰ ਜੀ ਅੱਛਾ ਜੀ।
ਇਹ ਇਨਫਲੇਮੇਸ਼ਨ ਦੋ ਸੈੱਲਾਂ ਤੇ ਮੇਨ ਐਕਟ ਕਰਦੀ ਹੈ, ਜੋ ਕਿ ਐਂਡੋਥੀਲੀਅਲ ਸੈੱਲ, ਜਿਹਨੂੰ ਕਹਿੰਦੇ ਆਪਣੀ ਕੋਸ਼ਿਕਾਵਾਂ, ਨਸਾਂ, ਉਹਨਾਂ ਦੇ ਸੈੱਲਾਂ ਤੇ ਐਕਟ ਕਰਦੀ ਹੈ, ਜਿਹਦੇ ਕਰਕੇ ਖੂਨ ਦਾ ਪਾਣੀ, ਜਿਹਨੂੰ ਕਹਿੰਦੇ ਪਲਾਜ਼ਮਾ ਲੀਕੇਜ, ਉਹ ਹੋਣ ਲੱਗਦਾ।
ਅੱਛਾ ਜੀ। ਹੂੰ
ਦੂਜਾ, ਇਹਦੇ ਨਾਲ ਜਿਹੜੇ ਚਿੱਟੇ ਸੈੱਲ ਨੇ, ਜਿਹੜੇ ਖੂਨ ਜਮਾਨ ਵਾਲੇ ਪਲੇਟਲੈਟਸ ਨੇ, ਉਹ ਘਟਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਕਰਕੇ ਬਲੀਡਿੰਗ ਦਾ ਰਿਸਕ ਵੱਧ ਜਾਂਦਾ ਹੈ।
ਜੀ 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 ਠੀਕ ਹੈ। ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਵੀ ਇਹਦੇ ਸਾਈਨ ਸਿੰਪਟਮ ਹੁੰਦੇ ਨੇ, ਜਿਸ ਤਰ੍ਹਾਂ ਪਰ ਬੁਖਾਰ ਦੇ ਤੇ ਕਾਮਨ ਸਿੰਪਟਮਸ ਹੁੰਦੇ ਨੇ ਵੀ ਬੁਖਾਰ ਕਿਸੇ ਨੂੰ ਹੋਇਆ, ਉਹਦਾ ਸਰੀਰ ਵੀ ਦੁਖੇਗਾ, ਟੁੱਟ ਭੱਜ ਹੋਏਗੀ, ਸੁਸਤੀ ਰਹੇਗੀ, ਭੁੱਖ ਨਹੀਂ ਲੱਗੇਗੀ, ਇਹ ਤੇ ਆਮ ਜਿਹੇ ਸਿੰਪਟਮ ਹੁੰਦੇ ਨੇ। ਤੇ ਕੀ ਇਹਦੇ ਵਾਸਤੇ ਕੋਈ ਖਾਸ ਟੈਸਟ ਕਰਾਉਣਾ ਪੈਂਦਾ ਜਿਸ ਤੋਂ ਤੁਹਾਨੂੰ ਪਤਾ ਲੱਗਦਾ ਹੈ ਵੀ ਇਹ ਵਾਲਾ ਸਾਨੂੰ ਡੇਂਗੂ ਹੋ ਗਿਆ ਹੈ, ਜਾਂ ਕੀ ਇਹਦੇ ਵਿੱਚ ਆਪਾਂ ਜੇ ਇਨਵੈਸਟੀਗੇਸ਼ਨ ਆਪਾਂ ਕਿਸ ਤਰ੍ਹਾਂ ਕਰਦੇ ਹਾਂ ਇਹਦੀ?
ਜੀ, ਮੈਂ ਪਿੱਛੇ ਇੱਕ ਛੁੱਟ ਗਏ ਸਵਾਲ ਦੇ ਜਵਾਬ ਤੋਂ ਇਹ ਸ਼ੁਰੂ ਕਰਾਂਗਾ।
ਜੀ।
ਤੁਸੀਂ ਪੁੱਛਿਆ ਸੀਗਾ ਸਮਾਂ, ਅਗਸਤ ਤੋਂ ਲੈ ਕੇ ਅਕਤੂਬਰ ਤਾਈਂ ਆਪਣਾ ਭਾਦੋਂ, ਅੱਸੂ, ਕੱਤਕ, ਇਹ ਤਿੰਨ ਮਹੀਨਿਆਂ ਦੇ ਵਿੱਚ ਇਹਦਾ ਫੈਲਾਅ ਹੁੰਦਾ ਹੈ।
ਜੀ। ਹੂੰ। ਹਾਂਜੀ।
ਇਹਨਾਂ ਮਹੀਨਿਆਂ ਵਿੱਚ ਕੋਈ ਇੱਦਾਂ ਦਾ ਤੇਜ਼ ਬੁਖਾਰ ਆਵੇ, ਇਹਦੇ ਨਾਲ ਉਲਟੀ ਵਰਗਾ ਹੋਵੇ, ਰੈਸ਼ ਹੋਵੇ, ਤੇ ਆਪਾਂ ਨੂੰ ਡਾਕਟਰ ਦੀ ਸਲਾਹ ਲੈਣੀ ਹੈ।
ਅੱਛਾ। ਹੂੰ ਹੂੰ ਹੂੰ
ਇਹਦੇ ਲਈ ਆਪਾਂ ਇਨੀਸ਼ੀਅਲ ਟੈਸਟ ਜਿਹੜਾ ਹੁੰਦਾ ਸੀ ਬੀ ਸੀ ਜਾਂ ਬਲੱਡ ਦੇ ਸੈੱਲ, ਬਲੱਡ ਦੀਆਂ ਤੰਤੂ ਆਪਾਂ ਚੈੱਕ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਸ਼ੁਰੂਆਤੀ ਤੌਰ ਤੇ ਚਿੱਟੇ ਇਨਫੈਕਸ਼ਨ ਨੂੰ ਲੜਨ ਵਾਲੇ ਸੈੱਲ, ਜਿਹਨੂੰ ਡਬਲਿਊ ਬੀ ਸੀ ਆਪਾਂ ਕਹਿੰਦੇ ਹਾਂ ਜਾਂ ਟੀ ਐਲ ਸੀ ਕਹਿੰਦੇ ਹਾਂ, ਉਹ ਘਟਦੀ ਹੈ।
ਹੂੰ। ਹਾਂ ਹਾਂ ਹਾਂ। ਜੀ ਜੀ ਜੀ।
ਸ਼ੁਰੂਆਤੀ ਤੌਰ ਤੇ ਪਲੇਟਲੈਟਸ ਵਿੱਚ ਘਟਾਵ ਨਹੀਂ ਆਉਂਦਾ।
ਹੂੰ।
ਪਲੇਟਲੈਟ ਨੂੰ ਕੱਲਾ ਦੇਖ ਕੇ ਸ਼ੁਰੂ 'ਚ ਆਪਾਂ ਡਾਇਗਨੋਸ ਨਹੀਂ ਕਰਨਾ, ਜੋ ਕਿ ਆਮ ਮਰੀਜ਼ ਕਰਦੇ ਹਨ।
ਜੀ ਜੀ।
ਪਲੇਟਲੈਟਸ ਜਿਹੜੇ ਹੈ ਜਦੋਂ ਘਟਣਗੇ, ਉਹਦੇ ਵਿੱਚ ਘੱਟੋ ਘੱਟ ਨਹੀਂ ਤੇ ਹਫਤਾ ਲੰਘ ਚੁੱਕਾ ਹੁੰਦਾ।
ਠੀਕ ਹੈ।
ਇਨੀਸ਼ੀਅਲ ਟੈਸਟ ਜਿਹੜੇ ਪਹਿਲੇ ਪੰਜ ਦਿਨਾਂ ਦੇ ਵਿੱਚ ਹੈ, ਅਸੀਂ ਐਨ ਐਸ ਵਨ ਐਂਟੀਜਨ ਕਰਾਉਂਦੇ ਹਾਂ, ਜਿਹੜਾ ਕਿ ਕਨਫਰਮੇਟਰੀ ਟੈਸਟ ਹੁੰਦਾ ਹੈ।
ਜੀ। ਅੱਛਾ ਜੀ।
ਦੂਸਰਾ ਟੈਸਟ ਇਹਦੇ ਅੰਦਰ ਐਂਟੀਬਾਡੀਜ਼ ਹੁੰਦੀਆਂ, ਜਿਹੜੀਆਂ ਪੰਜਵੇਂ ਦਿਨ ਤੋਂ ਬਾਅਦ ਬਣਦੀਆਂ ਹੈ। ਜੇ ਪੰਜ ਦਿਨਾਂ ਤੋਂ ਉੱਤੇ ਬੁਖਾਰ ਹੋ ਗਿਆ ਹੈ ਤਾਂ ਅਸੀਂ antibody to N S one ਉਹ ਕਰਾਉਂਦੇ ਹਾਂ।
ਅੱਛਾ ਜੀ।
ਉਸ ਤੋਂ ਪਹਿਲਾਂ ਜਿਹੜਾ ਸੀ ਬੀ ਸੀ ਕਰਾਉਣਾ ਜ਼ਰੂਰੀ ਹੁੰਦਾ ਹੈ।
ਹੂੰ ਹੂੰ।
ਪਹਿਲੇ ਪੰਜ ਦਿਨਾਂ ਦੇ ਵਿੱਚ ਆਪਾਂ ਨੂੰ ਇੱਕ ਡਾਕਟਰੀ ਸਲਾਹ ਦੇ ਨਾਲ, ਇੱਕ ਅਨੁਮਾਨ ਦੇ ਨਾਲ, ਇੱਕ ਸਮੇਂ ਦੇ ਹਿਸਾਬ ਦੇ ਨਾਲ ਕਿ ਇਹ ਅਗਸਤ ਦੇ ਵਿੱਚ ਕੁਝ ਪ੍ਰੈਜ਼ੈਂਟ ਹੋ ਰਿਹਾ ਹੈਗਾ ਜਿਹੜਾ ਕਿ ਡੇਂਗੇ ਵਰਗਾ ਹੋ ਸਕਦਾ।
ਅੱਛਾ। ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਹੋ, ਇਸ ਦਾ ਮਤਲਬ ਇਹ ਹੈ ਵੀ ਜੇ ਕਿਸੇ ਨੂੰ ਇਹ ਅਲਾਮਤਾਂ ਆ ਰਹੀਆਂ ਬੁਖਾਰ ਦੀਆਂ, ਪਰ ਉਹ ਕੀ ਇਹ ਵਾਲੇ ਟੈਸਟ ਆਪਣੇ ਆਪ ਕਰਵਾ ਲੇ ਜਾਂ ਉਹ ਡਾਕਟਰ ਦੀ ਸਲਾਹ ਉਹਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਬੁਖਾਰ ਤੇ ਕਈ ਕਿਸਮ ਦੇ ਹੋ ਸਕਦੇ ਹਨ।
ਬਿਲਕੁਲ ਜੀ, ਬੁਖਾਰ ਕਈ ਕਿਸਮ ਦੇ ਹੋ ਸਕਦੇ ਹਨ, ਪਰ ਇਹ ਇੱਕ ਡਾਕਟਰੀ ਸਲਾਹ ਦੇ ਨਾਲ ਤੁਰਨਾ ਬਹੁਤ ਜ਼ਰੂਰੀ ਹੈ।
ਜੀ। ਬਿਹਤਰ ਹੋ ਜਾਂਦਾ ਹੈ।
ਉਹਦੇ ਲਈ ਡਾਕਟਰ ਦੇ ਦਿਮਾਗ ਵਿੱਚ ਇਹ ਚੀਜ਼ ਵੀ ਹੈ ਕਿ ਇਹ ਸਮਾਂ ਹੈ, ਹੋਰ ਮਰੀਜ਼ ਵੀ ਆ ਰਹੇ ਨੇ ਕਮਿਊਨਿਟੀ ਅੰਦਰ, ਜੇ ਹੋਰ ਮਰੀਜ਼ ਨੇ ਤੇ ਇੱਦਾਂ ਦਾ ਬੁਖਾਰ ਹੋ ਰਿਹਾ ਤਾਂ ਬਹੁਤੇ ਟੈਸਟਾਂ ਦੀ ਲੋੜ ਨਹੀਂ ਹੈ, ਤਾਂ ਪਹਿਲਾਂ ਹੀ ਪਤਾ ਹੈ ਕਿ ਇਹ ਵਾਲੀ ਚੀਜ਼ ਆ ਰਹੀ ਹੈ।
ਠੀਕ ਹੈ। ਜੀ। ਡਾਕਟਰ ਸਾਹਿਬ, ਅਸੀਂ ਆਮ ਤੌਰ 'ਤੇ ਦੇਖਿਆ ਹੈ ਵੀ ਜਿਹੜੇ ਮਰੀਜ਼ ਹੁੰਦੇ ਹਨ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਨਾ ਪੈਂਦਾ ਹੈ, ਤੇ ਆਮ ਬੁਖਾਰ ਦੇ ਵਿੱਚ ਹਰ ਵਾਰੀ ਤਾਂ ਸਾਨੂੰ ਨਹੀਂ ਦਾਖਲ ਕਰਨਾ ਪੈਂਦਾ, ਕੀ ਇਹਦੇ ਕੁਝ ਖਾਸ ਪੜਾਅ ਹੁੰਦੇ ਹਨ, ਕੋਈ ਸਟੇਜ ਹੁੰਦੀ ਹੈ ਵੀ ਜਿਹਦੇ ਵਿੱਚ ਇਹਦਾ ਇਲਾਜ ਘਰ ਹੋ ਸਕਦਾ ਹੈ ਜਾਂ ਇਹਨੂੰ ਸਾਨੂੰ ਹਸਪੀਟਲ 'ਚ ਮਰੀਜ਼ ਨੂੰ ਦਾਖਲ ਕਰਨਾ ਪੈਂਦਾ ਹੈ?
ਜੀ। ਜੀ ਸਰ, ਇਹਦੇ ਅੱਸੀ ਪਰਸੈਂਟ ਮਰੀਜ਼ ਜਿਹੜੇ ਹੈ ਸਿੰਪਲ ਬੁਖਾਰ ਦੇ ਨਾਲ ਪ੍ਰੈਜ਼ੈਂਟ ਕਰਕੇ ਇੱਕ ਵਾਇਰਲ ਫੀਵਰ ਦੀ ਤਰ੍ਹਾਂ ਠੀਕ ਹੋ ਜਾਂਦੇ ਨੇ।
ਜੀ ਜੀ।
ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਹੀ ਉਹਨਾਂ ਨੂੰ ਕੋਈ ਬਹੁਤੀਆਂ ਦਵਾਈਆਂ ਦੀ ਲੋੜ ਹੁੰਦੀ ਹੈ ਜੇ ਉਹ ਸਿੰਪਲ ਪੈਰਾਸੀਟਾਮੋਲ ਤੇ ਚੱਲਣ, ਪੇਨ ਕਿਲਰਸ ਅਵੋਇਡ ਕਰਨ।
ਜੀ। ਹੂੰ।
ਇਹਦੀ ਸਟੇਜਸ ਹੁੰਦੀਆਂ ਨੇ।
ਜੀ।
ਪਹਿਲਾ ਇਹਦਾ ਜਿਹੜੇ ਪੜਾਵ ਨੇ ਉਹ ਤਿੰਨ ਹਨ।
ਜੀ।
ਪਹਿਲਾ ਫੈਬਰਾਈਲ ਫੇਜ਼, ਜਿਹਦੇ ਵਿੱਚ ਫੀਵਰ ਆਉਂਦਾ।
ਜੀ।
ਉਸ ਤੋਂ ਅਗਲਾ ਹੁੰਦਾ ਕ੍ਰਿਟੀਕਲ ਫੇਜ਼, ਜਿਹੜਾ ਕਿ ਜਦੋਂ ਫੀਵਰ ਉਤਰਦਾ ਹੈ, ਸੱਤਵੇਂ ਦਿਨ ਤਾਈਂ ਜਦੋਂ ਫੀਵਰ ਉਤਰਦਾ ਉਦੋਂ ਸੈੱਲ ਘਟਣੇ ਸ਼ੁਰੂ ਹੁੰਦੇ ਆ, ਇੱਕ ਸਾਈਟੋਕਾਈਨ ਸੁਨਾਮੀ ਆਉਂਦੀ ਹੈ।
ਹੂੰ।
ਜੋ ਵਾਇਰਸ ਨੇ ਬਾਡੀ ਅੰਦਰ ਸੋਜਸ਼ ਜਾਂ ਇਨਫਲੇਮੇਸ਼ਨ ਕੀਤੀ ਹੈ, ਉਹਦੇ ਨਾਲ ਕੁਝ ਇਨਫਲੇਮੇਸ਼ਨ ਵਾਲੇ, ਸੋਜਸ਼ ਵਾਲੇ ਤੱਤ ਇੰਨੇ ਕੁ ਵੱਧ ਜਾਂਦੇ ਹਨ ਜਿਹਦੇ ਨਾਲ ਪਲੇਟਲੈਟਸ ਘਟਦੀਆਂ ਹਨ।
ਹੂੰ। ਕੀ ਇਹ ਸਾਰੇ ਜਿੰਨੇ ਵੀ ਬੁਖਾਰ ਹੁੰਦੇ ਨੇ, ਸਾਰਿਆਂ 'ਚ ਇਹ ਕੰਡੀਸ਼ਨ ਆਉਂਦੀ ਹੈ ਜਾਂ ਕਿਤੇ ਨਹੀਂ ਵੀ ਆਉਂਦੀ?
ਨਹੀਂ ਸਰ, ਇਹ ਸਾਰੇ ਬੁਖਾਰਾਂ 'ਚ ਨਹੀਂ ਆਉਂਦੀ।
ਅੱਛਾ ਜੀ।
ਤੀਜਾ ਫੇਜ਼ ਇਹਦਾ ਜਿਹੜਾ ਰਿਕਵਰੀ ਦਾ ਫੇਜ਼ ਹੁੰਦਾ ਹੈ।
ਅੱਛਾ ਜੀ।
ਠੀਕ ਹੈ। ਇਹਦੇ ਆਪਾਂ ਚਾਰ ਗ੍ਰੇਡਸ ਇਹਦੀ ਤੀਵਰਤਾ ਦੇ ਆਧਾਰ ਤੇ ਇਹਨੂੰ ਵੰਡਦੇ ਹਾਂ।
ਜੀ। ਜੀ ਜੀ।
ਡੇਂਗੇ ਹੈਮਰੇਜਿਕ ਫੀਵਰ ਇੱਕ, ਦੋ, ਤਿੰਨ ਤੇ ਚਾਰ।
ਹੂੰ। ਹੂੰ।
ਇੱਕ ਤੇ ਦੋ ਮਾਈਲਡ ਇਲਨੈਸ ਹੁੰਦੀ ਹੈ, ਜਿਹਦੇ ਵਿੱਚ ਬਹੁਤ ਹੀ ਮਾਮੂਲੀ ਬੁਖਾਰ, ਪਲੇਟਲੈਟਸ ਘੱਟ ਹੋਣ ਤੋਂ ਅੰਦਾਜ਼ਾ ਹੁੰਦਾ ਹੈ, ਮਰੀਜ਼ ਨੂੰ ਕੋਈ ਸ਼ੌਕ ਨਹੀਂ ਹੁੰਦਾ, ਉਹਦਾ ਬੀਪੀ ਨਹੀਂ ਘਟਦਾ, ਨਾ ਹੀ ਕੋਈ ਬਲੀਡਿੰਗ ਹੁੰਦੀ ਹੈ ਗ੍ਰੇਡ ਇੱਕ ਅੰਦਰ।
ਜੀ। ਜੀ। ਜੀ।
ਜਿਹੜਾ ਦੋ ਹੁੰਦਾ ਹੈਗਾ ਉਹਦੇ ਵਿੱਚ ਥੋੜੇ ਬਲੀਡਿੰਗ ਦੇ ਲੱਛਣ ਆਉਂਦੇ ਹਨ, ਪਲੇਟਲੈਟਸ ਘਟੀਆਂ ਹੁੰਦੀਆਂ।
ਜੀ।
ਇੱਕ ਟੋਰਨੀਕੇ ਟੈਸਟ ਹੁੰਦਾ ਹੈਗਾ ਜਿਹੜਾ ਕਿ ਅਸੀਂ ਪ੍ਰੈਸ਼ਰ ਦੇ ਕੇ ਬਾਂਹ ਦੇ ਵਿੱਚ ਜੇ ਕੋਈ ਬਲੀਡਿੰਗ ਹੁੰਦੀ ਹੈ ਉਹ ਦੇਖਦੇ ਹਾਂ, ਉਹ ਪੋਜ਼ਿਟਿਵ ਹੋ ਜਾਂਦਾ।
ਅੱਛਾ ਜੀ।
ਤੀਜੇ ਫੇਜ਼ ਅੰਦਰ ਜਿਹੜਾ ਹੈਗਾ ਬਲੱਡ ਪ੍ਰੈਸ਼ਰ ਘਟਣਾ ਸ਼ੁਰੂ ਹੁੰਦਾ, ਜਿੱਦਾਂ ਕਿ ਡਾਕਟਰ ਸਾਹਿਬ ਨੇ ਕਿਹਾ।
ਜੀ।
ਤੇ ਚੌਥੇ ਫੇਜ਼ ਅੰਦਰ ਬਲੱਡ ਪ੍ਰੈਸ਼ਰ ਇੰਨਾ ਕੁ ਘਟਦਾ ਹੈ ਕਿ ਉਹਦੇ ਵਿੱਚ ਉਹਦੀ ਰਿਕਵਰੀ ਬੜੀ ਮੁਸ਼ਕਲ ਹੁੰਦੀ ਹੈ।
ਅੱਛਾ, ਤੇ ਇਹ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੇ ਅਲੱਗ-ਅਲੱਗ ਚਾਰ ਫੇਸ ਨੇ, ਕਿਹੜੇ ਫੇਸ 'ਚ ਮਰੀਜ਼ ਨੂੰ ਹਸਪੀਟਲ ਲੱਗਦਾ ਹੈ ਵੀ ਉਹਨੂੰ ਦਾਖਲ ਹੋਣਾ ਹੀ ਪੈਣਾ, ਉਹਦਾ ਘਰ ਇਲਾਜ ਨਹੀਂ ਹੋ ਸਕਦਾ ਹੈ?
ਇਹ ਥਰਡ ਫੇਜ਼ ਹੈ ਜੀ, ਜਿਹਦੇ ਤੋਂ ਬਾਅਦ ਪੇਸ਼ੈਂਟ ਨੂੰ ਟੀ ਐਲ ਜਿਹੜੇ ਥ੍ਰੋਮਬੋਸਾਈਟੋਪੀਨੀਆ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਔਰ ਲਿਊਕੋਪੀਨੀਆ ਜਿਹਨੂੰ ਕਹਿ ਦਿੰਦੇ ਹਾਂ, ਮਤਲਬ ਚਿੱਟੇ ਸੈਲਸ ਦਾ ਘਟ ਜਾਣਾ ਔਰ ਪਲੇਟਲੈਟਸ ਦਾ ਘਟ ਜਾਣਾ, ਉਹ ਵੀਹ ਹਜ਼ਾਰ ਦਸ ਹਜ਼ਾਰ ਤੱਕ ਵੀ ਪਹੁੰਚ ਜਾਂਦਾ ਹੈ।
ਜੀ ਜੀ। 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 ਕਿਉਂਕਿ ਅਸੀਂ ਅਕਸਰ ਇਹ ਦੇਖਦੇ ਹਾਂ ਵੀ ਮਰੀਜ਼ ਨੂੰ ਦਾਖਲ ਕਰਾ ਕੇ ਕਹਿੰਦੇ ਜੀ ਤੁਹਾਨੂੰ ਸੈੱਲ ਚੜਾਉਣੇ ਆ ਜੀ, ਸੈੱਲ ਘਟ ਗਏ ਜੀ, ਆਮ ਤੌਰ ਤੇ ਕਹਿੰਦੇ ਸੈੱਲ ਘਟਣ ਵਾਲਾ ਬੁਖਾਰ।
ਔਰ ਨਹੀਂ ਨਹੀਂ, ਇਨੀਸ਼ੀਅਲੀ ਤਾਂ ਪੇਸ਼ੈਂਟ ਨੂੰ ਸਿਰਫ ਫਲੂਇਡ ਇਨਟੇਕ ਤੋਂ ਹੀ ਡਾਕਟਰਸ ਇਹਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ।
ਹਾਂ, ਜੇ ਪੇਸ਼ੈਂਟ ਦੇ ਪਲੇਟਲੈਟਸ ਕਾਫੀ ਲੋ ਹੈ ਤਾਂ ਫਿਰ ਐਸ ਡੀ ਪੀ ਸੀ ਦੀ ਅਸੀਂ ਉਹਨੂੰ ਰਸ਼ ਕਰਵਾਉਂਦੇ ਹਾਂ ਹਸਪੀਟਲ ਦੇ ਵਿੱਚ।
ਹੂੰ। ਠੀਕ ਹੈ। ਦਰਸ਼ਕੋ, ਜਿਸ ਤਰ੍ਹਾਂ ਡਾਕਟਰ ਸਾਹਿਬ ਅਜੇ ਜੀ ਦੱਸ ਰਹੇ ਨੇ ਵੀ ਇਹਨੂੰ ਜਿਹਦੀ ਜਿਹੜੀ ਡੇਂਗੂ ਦੀ ਪ੍ਰੋਨੰਸੀਏਸ਼ਨ ਹੈ, ਪੰਜਾਬੀ ਦੇ ਵਿੱਚ ਅਸੀਂ ਡੇਂਗੂ ਕਹਿ ਦਿੰਦੇ ਹਾਂ, ਬ੍ਰਿਟਿਸ਼ ਜਿਹੜਾ ਇਹਦਾ ਐਕਸੈਂਟ ਇਹਨੂੰ ਡੇਂਗੀ ਕਹਿ ਦਿੰਦੇ ਨੇ, ਔਰ ਜਿਹੜਾ ਇੰਗਲਿਸ਼ ਜਿਹੜਾ ਅਮਰੀਕਨ ਐਕਸੈਂਟ ਹੈ ਉਹਦੇ ਵਿੱਚ ਡੇਂਗੇ ਵੀ ਕਹਿ ਦਿੰਦੇ ਨੇ। ਸੋ ਇਹ ਕਿਤੇ ਵੀ ਇਹ ਵਰਡ ਯੂਜ਼ ਹੁੰਦੇ ਨੇ, ਇਹਨਾਂ ਦਾ ਮਤਲਬ ਸਾਰਿਆਂ ਦਾ ਇੱਕੋ ਹੀ ਹੁੰਦਾ ਹੈ। ਅੱਛਾ ਡਾਕਟਰ ਸਾਹਿਬ, ਕਿਸੇ ਨੂੰ ਬੁਖਾਰ ਹੋ ਗਿਆ, ਉਹਨੇ ਟੈਸਟ ਕਰਵਾ ਲਏ ਵੀ ਇਸ ਤਰ੍ਹਾਂ ਉਹਨੂੰ ਆਪਣਾ ਡੇਂਗੂ ਦਾ ਉਹਨੂੰ ਰੋਗ ਹੋ ਰਿਹਾ ਹੈ। ਇਹਦੇ ਵਿੱਚ ਕੋਈ ਖਾਸ ਦਵਾਈਆਂ ਸਾਨੂੰ ਖਾਣੀਆਂ ਚਾਹੀਦੀਆਂ ਹਨ ਜਾਂ ਨਹੀਂ ਖਾਣੀਆਂ ਚਾਹੀਦੀਆਂ ਹਨ? ਉਹ ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਆਮ ਤੌਰ ਤੇ ਕੀ ਹੁੰਦਾ ਹੈ ਵੀ ਕੋਈ ਪਿੰਡਾਂ ਦੇ ਵਿੱਚ ਜਿਹੜੇ ਡਾਕਟਰਸ ਹੁੰਦੇ ਨੇ ਜਾਂ ਆਰ ਐਮ ਪੀ ਡਾਕਟਰਸ ਨੇ ਜਾਂ ਮੈਡੀਕਲ ਸਟੋਰ ਤੋਂ ਕਈ ਲੋਕੀ ਦਵਾਈ ਲੈ ਕੇ ਖਾ ਲੈਂਦੇ ਹਨ। ਉਸ ਵੇਲੇ ਕਿਹੜੀ ਦਵਾਈ ਖਾਣ ਦੇ ਨਾਲ ਨੁਕਸਾਨ ਹੈ, ਕਿਹਦੇ ਨਾਲ ਫਾਇਦਾ ਹੈ, ਇਸ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਇਸ ਬੁਖਾਰ ਅੰਦਰ ਦਰਦਾਂ ਬਹੁਤ ਹੁੰਦੀਆਂ ਨੇ।
ਜੀ ਜੀ
ਹਰ ਇਨਸਾਨ, ਹਰ ਜਿਹੜਾ ਕਿ ਲੋਅਰ ਤਬਕੇ ਤੋਂ ਆਉਂਦਾ ਹੈ, ਉਸ ਨੂੰ ਲੱਗਦਾ ਕਿ ਮੈਂ ਛੇਤੀ ਕੰਮ 'ਤੇ ਮੁੜਾਂ, ਛੇਤੀ ਦਰਦਾਂ ਠੀਕ ਹੋਣ, ਮੈਂ ਛੇਤੀ ਕੱਲ੍ਹ ਨੂੰ ਹੀ ਪਹੁੰਚ ਜਾਵਾਂ ਆਪਣੇ ਕੰਮ 'ਤੇ, ਮੇਰੀ ਦਿਹਾੜੀ ਨਾ ਟੁੱਟੇ।
ਜੀ। ਗੋਲੀ ਖਾ ਲਾਂ ਜਾਂ ਟੀਕਾ, ਕਹਿ ਦਿੰਦੇ ਡਾਕਟਰ ਸਾਹਿਬ ਟੀਕਾ ਲਾ ਦਿਓ, ਮੈਂ ਛੇਤੀ ਜਾਣਾ।
ਉਸ ਕਰਕੇ ਉਸ ਕਰਕੇ ਉਹ ਛੇਤੀ ਗੋਲੀ ਫੜ ਲੈਂਦੇ ਆ, ਦੁਕਾਨਾਂ ਤੋਂ ਫੜ ਲੈਂਦੇ ਆ, ਪੇਨ ਕਿਲਰ ਲੈ ਲੈਂਦੇ ਆ, ਬਰੂਫਨ ਲੈ ਲੈਂਦੇ ਆ, ਜਿਨ੍ਹਾਂ ਨੂੰ ਅਸੀਂ ਐਨਸੇਡਸ ਕਹਿੰਦੇ ਹੈਗੇ ਆ, ਨਿਮੈਸੂਲਾਈਡ ਵਰਗੀਆਂ ਗੋਲੀਆਂ ਲੈ ਲੈਂਦੇ ਨੇ।
ਹੂੰ।
ਇਹ ਪੇਨ ਕਿਲਰਸ ਦੇ ਨਾਲ ਇਹ ਸੈੱਲ ਬਹੁਤ ਹੀ ਜਲਦੀ ਘਟਣ ਲੱਗ ਪੈਂਦੇ ਨੇ,
ਅੱਛਾ, ਠੀਕ ਹੋਣ ਦੀ ਬਜਾਏ ਇਹ ਸੈੱਲ ਘਟਦੇ, ਯਾਨੀ ਕਿ ਬਿਮਾਰੀ ਹੋਰ ਵਿਗੜਨੀ ਸ਼ੁਰੂ ਹੋ ਜਾਂਦੀ ਵੀ ਅਸੀਂ ਦਰਦ ਦੀ ਗੋਲੀ ਖਾਧੀ ਹੈ ਤੇ ਬਿਮਾਰੀ ਹੋਰ ਹੋਰ ਵਿਗੜਨੀ ਸ਼ੁਰੂ ਹੋ ਗਈ।
ਹੋਰ ਵਿਗੜਨੀ ਸ਼ੁਰੂ ਹੋ ਜਾਂਦੀ। ਬਿਲਕੁਲ। ਇਹਦੇ ਵਿੱਚ ਥੋੜ੍ਹਾ ਜਿਹਾ ਠਰਮਾ ਰੱਖ ਕੇ ਆਪਾਂ ਪੈਰਾਸੀਟਾਮੋਲ ਦੀ ਗੋਲੀ 'ਤੇ ਹੀ ਰਹਿਣਾ ਹੁੰਦਾ ਹੈ। ਜੇ ਬੁਖਾਰ ਇੱਕ ਸੌ ਦੋ, ਇੱਕ ਸੌ ਤਿੰਨ ਤੋਂ ਉੱਤੇ ਜਾਣਾ ਸ਼ੁਰੂ ਹੋਏ ਤੇ ਆਪਾਂ ਪਾਣੀ ਦੀਆਂ ਪੱਟੀਆਂ ਕਰਨੀਆਂ ਹੈ ਸਿਰ 'ਤੇ, ਪੇਟ 'ਤੇ।
ਹੂੰ
ਬੁਖਾਰ ਉਤਰ ਜਾਂਦਾ ਹੈ। ਆਪਾਂ ਇਹ ਤਿੰਨ, ਚਾਰ, ਪੰਜ ਦਿਨ ਜਿਹੜੇ ਔਖੇ ਕੱਢ ਲੈਣੇ ਹੈ ਤਾਂ ਕਿ ਆਪਾਂ ਕ੍ਰਿਟੀਕਲ ਫੇਜ਼ 'ਚ ਜਾਣ ਤੋਂ ਰੁਕ ਜਾਈਏ।
ਹੂੰ ਹੂੰ ਹੂੰ
ਪੈਰਾਸੀਟਾਮੋਲ ਪੰਜ ਸੌ ਮਿਲੀਗ੍ਰਾਮ ਦੀ ਗੋਲੀ, ਉਹ ਵੀ ਕਈ ਲੋਕ ਇੱਕ ਗ੍ਰਾਮ, ਡੇਢ ਗ੍ਰਾਮ ਇੰਨੀ ਲੈਣੀ ਸ਼ੁਰੂ ਕਰ ਦਿੰਦੇ।
ਅੱਛਾ,
ਪੰਜ ਸੌ ਮਿਲੀਗ੍ਰਾਮ ਦੀ ਗੋਲੀ ਆਪਾਂ ਛੇ ਘੰਟੇ ਤੋਂ ਪਹਿਲਾਂ ਨਹੀਂ ਵਰਤਣੀ ਹੁੰਦੀ।
ਨਹੀਂ ਲੈਣੀ।
ਚਾਰ ਗੋਲੀਆਂ, ਪੰਜ ਗੋਲੀਆਂ ਤੋਂ ਵੱਧ ਇੱਕ ਦਿਨ 'ਚ ਨਹੀਂ ਲੈਣ ਦੀ ਲੋੜ ਹੁੰਦੀ ਹੈ,
ਸੋ ਕਹਾਣੀ ਇਹ ਹੈ ਵੀ ਜੇ ਤੁਹਾਨੂੰ ਜ਼ਿਆਦਾ ਦਰਦ ਹੈ ਵੀ ਤੇ ਕੋਈ ਵੀ ਤੁਸੀਂ ਦਰਦ ਵਾਲੀ ਗੋਲੀ ਨਹੀਂ ਖਾਣੀ ਹੈ, ਔਰ ਦੂਸਰਾ ਜੇ ਖਾਣੀ ਹੈ ਤੇ ਉਹ ਛੇ ਘੰਟੇ ਤੋਂ ਪਹਿਲਾਂ, ਜੇ ਉਹ ਤੁਸੀਂ ਦੱਸਿਆ ਵੀ ਪੈਰਾਸੀਟਾਮੋਲ ਜਾਂ ਉਹ ਗੋਲੀ ਛੇ ਘੰਟੇ ਤੋਂ ਪਹਿਲਾਂ ਉਹਨੂੰ ਰਿਪੀਟ ਨਹੀਂ ਕਰਨਾ, ਨਹੀਂ ਤੇ ਤੁਹਾਡਾ ਜਿਹੜਾ ਰੋਗ ਹੈ ਹੋਰ ਵਿਗੜ ਜਾਏਗਾ।
ਨਹੀਂ ਲੈਣੀ। ਪੈਰਾਸੀਟਾਮੋਲ ਦੀ ਗੋਲੀ ਨਹੀਂ ਕਰਨੀ, ਹੋਰ ਵਿਗੜੇਗਾ।
ਠੀਕ ਹੈ।
ਬਿਲਕੁਲ ਜੀ। ਪਾਣੀ ਦਾ ਇਨਟੇਕ ਇਹਦੇ ਵਿੱਚ ਠੀਕ ਰੱਖਣਾ ਹੈ ਸਰ, ਅਤੇ ਨਾਲ ਕੋਈ ਮਲਟੀਵਿਟਾਮਿਨ ਜਾਂ ਕੋਈ ਦੇਸੀ ਟੋਟਕੇ ਇਹ ਕਰਨ ਦੀ ਲੋੜ ਨਹੀਂ ਹੁੰਦੀ ਹੈ।
ਹੂੰ ਹੂੰ ਜੀ ਜੀ ਜੀ
ਉਲਟੀਆਂ ਆਉਂਦੀਆਂ ਨੇ, ਤੁਸੀਂ ਮੈਨੂੰ ਇੱਕ ਪਹਿਲਾਂ ਵੀ ਸਵਾਲ ਪੁੱਛਿਆ ਸੀਗਾ ਕਿ ਦਾਖਲ ਕਰਨ ਦੀ ਲੋੜ ਕਦੋਂ ਹੁੰਦੀ ਹੈ। ਉਹ ਸਟੇਜ ਥ੍ਰੀ ਫੋਰ ਤੋਂ ਇਲਾਵਾ ਕੁਝ ਵਾਰਨਿੰਗ ਸਿੰਪਟਮਸ ਹੁੰਦੇ ਨੇ, ਜਿਹ 'ਚ ਉਲਟੀਆਂ ਲਗਾਤਾਰ ਆਉਣਾ, ਬੁਖਾਰ ਦਾ ਨਾ ਟੁੱਟਣਾ, ਸਿਰ ਪੀੜ ਬਹੁਤ ਹੋਣਾ, ਬਲੀਡਿੰਗ ਹੋਣੀ, ਬੀ ਪੀ ਦਾ ਘੱਟ ਜਾਣਾ, ਯੂਰਿਨ ਆਊਟਪੁੱਟ ਪਿਸ਼ਾਬ ਦਾ ਘੱਟ ਆਉਣਾ ਜਾਂ ਪੇਟ ਅੰਦਰ ਲਿਵਰ ਵਾਲੀ ਪਾਸੇ ਸੱਜੇ ਪਾਸੇ ਬਹੁਤ ਦਰਦ ਹੋਣਾ ਹਨ।
ਜੀ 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 ਹੂੰ ਜੀ ਹਾਂ ਹੂੰ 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 ਅੱਛਾ ਡਾਕਟਰ ਸਾਹਿਬ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦਾ ਇਲਾਜ ਅਸੀਂ ਕਿਸ ਤਰੀਕੇ ਨਾਲ ਉਹਨੂੰ, ਮਤਲਬ ਕਿ ਜਦੋਂ ਸਾਨੂੰ ਖੁਦ ਧਿਆਨ ਰੱਖਣਾ ਪੈਂਦਾ ਹੈ ਵੀ ਅਸੀਂ ਸਾਡਾ ਇਲਾਜ ਕੀ ਹੋ ਰਿਹਾ, ਕੀ ਅਸੀਂ ਬਿਮਾਰੀ ਨੂੰ ਵਿਗਾੜ ਤੇ ਨਹੀਂ ਰਹੀ। ਔਰ ਕਹਿੰਦੇ ਨੇ ਵੀ ਆਯੁਰਵੈਦਿਕ ਜਿਹੜਾ ਉਹ ਘਰੋਂ ਸ਼ੁਰੂ ਹੋ ਜਾਂਦਾ ਹੈ, ਤੁਹਾਡੀ ਰਸੋਈ ਚੋਂ ਸ਼ੁਰੂ ਹੋ ਜਾਂਦਾ ਹੈ। ਕੀ ਉਹਦੇ ਵਿੱਚ ਕੋਈ ਐਸੀ ਆਪਾਂ ਘਰ ਦੇ ਵਿੱਚ ਕੋਈ ਖਾਣ ਪੀਣ ਦੇ ਵਿੱਚ ਇਹੋ ਜਿਹਾ ਪਰਹੇਜ਼, ਇਹੋ ਜਿਹੀ ਚੀਜ਼ ਕੀ ਖਾਈਏ ਕੀ ਨਾ ਖਾਈਏ, ਜਿਹਦੇ ਕਰਕੇ ਇਹ ਸਾਡੇ ਅੰਦਰ ਬਿਮਾਰੀ ਨਾਲ ਲੜਨ ਦੀ ਤਾਕਤ ਵੱਧ ਜਾਏ ਔਰ ਅਸੀਂ ਜਲਦੀ ਠੀਕ ਹੋ ਸਕੀਏ? ਕੁਛ ਇਹੋ ਜਿਹਾ ਫਾਰਮੂਲਾ ਵੀ ਹੁੰਦਾ ਹੈ?
ਯੂਜੂਅਲੀ ਇਹ ਫਾਰਮੂਲੇ ਜਿਹੜੇ ਆ ਹੁਣ ਤੱਕ ਥੋੜ੍ਹੇ ਥੋੜ੍ਹੇ ਇੱਕ ਦੋ ਸਾਲ ਪਹਿਲੇ ਤੱਕ ਚੱਲਦੇ ਸੀ, ਬਟ ਹੁਣ ਲੋਕ ਕਾਫੀ ਅਵੇਅਰ ਹੋ ਗਏ ਇਸ ਚੀਜ਼ ਤੋਂ ਔਰ ਖੁਦ ਘਰ ਟੋਟਕੇ ਕਰਨ ਤੋਂ ਬਜਾਏ ਉਹ ਇੱਕ ਪ੍ਰੋਪਰ ਐਥੀਕਲੀ ਡਾਕਟਰ ਕੋਲ ਜਾ ਕੇ, ਆਯੁਰਵੈਦ ਦੇ ਡਾਕਟਰ ਕੋਲ ਜਾ ਕੇ ਮਿਲਣਾ ਹੀ ਪਸੰਦ ਕਰਦੇ ਆ, ਕਿਉਂਕਿ ਉਹਨਾਂ ਨੇ ਬੜੀ ਵਾਰੀ ਦੇਖਿਆ ਕਿ ਆਪਣੇ ਤੌਰ 'ਤੇ ਗਿਲੋਏ ਦੇ ਕਾੜੇ ਪੀਣ ਦੇ ਨਾਲ, ਹਲਦੀਆਂ ਪੀਣ ਦੇ ਨਾਲ ਉਹ ਜ਼ਿਆਦਾ ਬਿਮਾਰ ਹੋਏ ਆ।
ਜੀ। ਹੂੰ। ਅੱਛਾ।
ਤਾਂ ਇਸ ਦੇ ਅਕੋਰਡਿੰਗਲੀ ਜੇ ਡਾਕਟਰ ਕੋਲ ਜਾ ਕੇ ਪ੍ਰੋਪਰਲੀ ਦਿਖਾਇਆ ਜਾਏ ਤਾਂ ਉਹਦੇ 'ਚ ਉਹ ਪ੍ਰੋਪਰ ਉਹਨਾਂ ਨੂੰ ਸਲਾਹ ਦੇ ਸਕਦੇ ਆ ਕਿ ਇਮਿਊਨਿਟੀ ਬੂਸਟਰ ਕਿੰਨੀ ਡੋਜ਼ ਦੇ ਵਿੱਚ ਦੇਣੇ ਆ, ਨਾਲ ਲਿਵਰ ਟੋਨਿਕਸ ਕਿੰਨੀ ਡੋਜ਼ 'ਚ ਦੇ ਦੇਣੇ ਆ ਔਰ ਨਾਲ ਪਿੱਤ ਸ਼ਮਕ ਚੀਜ਼ਾਂ ਜਿਸ ਜਿਹੜੀਆਂ ਬਾਡੀ ਦੇ ਵਿੱਚ ਹੀਟ ਨੂੰ ਘਟਾਉਂਦੀਆਂ ਔਰ ਡੈਫੀਨੇਟਲੀ ਇਨਫੈਕਸ਼ਨ ਨੂੰ ਘਟਾਉਂਦੀਆਂ, ਉਹ ਕਿਸ ਤਰ੍ਹਾਂ ਕਿਸ ਹਿਸਾਬ ਨਾਲ ਦੇਣੇ ਆ।
ਜੀ। ਓਕੇ।
ਤਾਂ ਇਹਦਾ ਬਹੁਤ ਵੱਡਾ ਰੋਲ ਹੈ।
ਤਾਂ ਸੋ ਡਾਕਟਰ ਸਾਹਿਬ, ਜਿਸ ਤਰ੍ਹਾਂ ਦੱਸਿਆ ਵੀ ਇਹ ਬਿਮਾਰੀ ਐਸੀ ਹੈ ਵੀ ਜਿਹੜੀ ਜਾਨ ਲੈਣ ਤੱਕ ਚਲੀ ਜਾਂਦੀ ਹੈ ਔਰ ਇਹਦਾ ਜੇ ਹਸ ਘਰ ਇਲਾਜ ਹੋ ਜਾਏ ਤੇ ਬਿਹਤਰ ਹੈ, ਤੇ ਨਹੀਂ ਤੇ ਹਸਪੀਟਲ ਜਾ ਕੇ ਵੀ ਭਾਰੀ ਖਰਚਾ ਬਰਦਾਸ਼ਤ ਕਰਨਾ ਪੈਂਦਾ ਹੈ।
ਜੀ।
ਕੀ ਕੋਈ ਐਸੇ ਤਰੀਕੇ ਹਨ ਵੀ ਜਿਹਦੇ ਕਰਕੇ ਸਾਨੂੰ ਬਿਮਾਰੀ ਹੋਵੇ ਹੀ ਨਾ?
ਬਿਲਕੁਲ ਸਰ, ਇਹਦਾ ਸਭ ਨਾਲੋਂ ਪਹਿਲਾਂ ਲੋਕਾਂ ਦਾ ਮੇਨ ਰੋਲ ਹੈ ਰੋਕਥਾਮ।
ਜੀ। ਜੀ। ਜੀ।
ਆਪਾਂ ਰੋਕਥਾਮ ਤੋਂ ਅੱਗੇ ਇਲਾਜ ਵੱਲ ਤੁਰ ਪੈਂਦੇ ਹਾਂ। ਪਹਿਲਾਂ ਰੋਕਥਾਮ ਕਰਨੀ ਹੈ, ਆਪਣੇ ਆਲੇ ਦੁਆਲੇ ਲੋੜ ਹੈ ਝਾਤੀ ਮਾਰਨ ਦੀ।
ਅੱਛਾ।
ਆਪਾਂ ਕਿਤੇ ਪਾਣੀ ਤਾਂ ਨਹੀਂ ਇਕੱਠਾ ਕੀਤਾ ਹੋਇਆ, ਆਪਾਂ ਕਿਤੇ ਟਾਇਰ ਤਾਂ ਨਹੀਂ ਰੱਖਿਆ ਕਿਤੇ ਆਪਣੇ ਵਰਾਂਡੇ 'ਚ, ਕੂਲਰਾਂ 'ਚ ਪਾਣੀ ਤਾਂ ਨਹੀਂ ਹੈ।
ਉਹਦਾ ਕਾਰਨ ਕੀ ਹੈ ਡਾਕਟਰ ਸਾਹਿਬ?
ਉਹਦਾ ਕਾਰਨ ਇਹ ਹੈ ਕਿ ਮੱਛਰ ਨੇ ਪਣਪਣਾ ਹੀ ਪਾਣੀ ਦੀ ਸਰਫੇਸ ਦੇ ਕੋਲ ਹੈ ਅਤੇ ਜਿਹੜੀ ਇਹਦੀ ਡਿਵੈਲਪਮੈਂਟ ਹੈ, ਜਦੋਂ ਮੱਛਰ ਬਣਨ ਤੋਂ ਪਹਿਲਾਂ ਇਹ ਜਿਹੜੀ ਲਾਰਵਲ ਫਾਰਮ ਆਪਾਂ ਕਹਿੰਦੇ ਹਾਂ, ਇਹ ਪਾਣੀ ਦੇ ਵਿੱਚ ਹੀ ਹੁੰਦੀ ਹੈ, ਐਕੁਐਟਿਕ ਫਾਰਮ ਹੀ ਹੁੰਦੀ ਹੈ।
ਹਾਂਜੀ। ਜੀ ਜੀ। ਠੀਕ ਹੈ।
ਜੇ ਆਪਣੇ ਘਰਾਂ ਦੇ ਆਲੇ ਦੁਆਲੇ ਪਾਣੀ ਦੀ ਕਲੈਕਸ਼ਨ ਹੈ, ਉਹਨੂੰ ਆਪਾਂ ਡਰੇਨ ਕਰਨਾ ਹੈ, ਉੱਥੇ ਧਿਆਨ ਰੱਖਣਾ ਹੈ।
ਹੂੰ।
ਆਪਣੀਆਂ ਪੂਰੀ ਬਾਂਹ ਦੀਆਂ ਕਮੀਜ਼ਾਂ, ਜਿਹੜਾ ਸੀਜ਼ਨ ਆਪਾਂ ਦੱਸਿਆ ਅਗਸਤ ਤੋਂ ਲੈ ਕੇ ਅਕਤੂਬਰ ਤਾਈਂ, ਪੂਰੀ ਬਾਂਹ ਦੀਆਂ ਕਮੀਜ਼ਾਂ ਪਾਉਣੀਆਂ ਹੈ।
ਹੂੰ। ਜੀ।
ਮੱਛਰਾਂ ਨੂੰ ਪ੍ਰੀਵੈਂਟ ਕਰਨ ਲਈ ਬਾਈਟ ਤੋਂ ਆਪਾਂ ਓਡੋਮੋਸ ਵਰਗੀਆਂ, ਫਿਨਾਈਲ ਬੈਂਜ਼ਾਮੀਨ ਵਰਗੀਆਂ ਦਵਾਈਆਂ ਲਗਾ ਕੇ ਰੱਖਣੀਆਂ ਹਨ, ਮੌਕਸ ਮੋਸਕੀਟੋ ਨੈੱਟ ਵਰਤਣੇ ਹਨ।
ਹੂੰ।
ਸਰਕਾਰਾਂ ਨੂੰ ਕੋਸਣ ਨਾਲ ਕੁਝ ਨਹੀਂ ਹੁੰਦਾ, ਆਪਾਂ ਆਪਣਾ ਆਪ ਧਿਆਨ ਰੱਖਣਾ ਹੈ, ਮੱਛਰ ਨੂੰ ਪਣਪਣ ਤੋਂ ਰੋਕਣਾ ਹੈ।
ਜੀ।
ਜੇ ਮੱਛਰ ਦੇ ਲੈਵਲ 'ਤੇ ਆਪਾਂ ਹਿੱਟ ਕਰਦੇ ਹਾਂ, ਆਪਾਂ ਤਾਂ ਹੀ ਇਹ ਬਿਮਾਰੀ ਨੂੰ ਠੀਕ ਕਰ ਸਕਦੇ ਹਾਂ।
ਹੂੰ।
ਵਾਇਰਸ ਨੂੰ ਠੀਕ ਕਰਨ ਦੇ ਨਾਲ ਬਿਮਾਰੀ ਠੀਕ ਨਹੀਂ ਹੋਣੀ ਲੋਕੋ।
ਹੂੰ।
ਆਪਾਂ ਇਸ ਮੱਛਰ ਨੂੰ ਰੋਕੀਏ, ਆਪਣਾ ਧਿਆਨ ਰੱਖੀਏ। ਸਰਕਾਰਾਂ ਦਾ ਰੋਲ ਕੁਝ ਹੈ, ਲਾਈਕ ਫੋਗਿੰਗ, ਆਪਣਾ ਇਸ ਸੀਜ਼ਨ ਅੰਦਰ ਫੋਗਿੰਗ ਕਰਾਉਂਦੀ ਹੈ ਸਰਕਾਰ, ਮੱਛਰ ਮਾਰਨ ਦੀ ਦਵਾਈ ਜਿਹੜੀ ਛਿੜਕਾਉਂਦੀ ਹੈ, ਉਹਦੇ ਨਾਲ ਮੱਛਰ ਦੀ ਰੋਕਥਾਮ ਹੁੰਦੀ ਹੈ।
ਜੀ। ਮੱਛਰ ਮਾਰਨ ਦੀ ਦਵਾਈ ਛਿੜਕਦੇ ਨੇ ਜਿਹੜੇ। ਹੂੰ। ਠੀਕ ਹੈ। ਠੀਕ ਹੈ ਡਾਕਟਰ ਸਾਹਿਬ, ਤੁਸੀਂ ਇਹ ਜਿਹੜਾ ਵਿਸ਼ਾ ਸੀ ਡੇਂਗੂ, ਇਹਦੇ ਬਾਰੇ ਬਹੁਤ ਹੀ ਬਿਹਤਰ ਜਾਣਕਾਰੀ ਤੁਸੀਂ ਦੋਵੇਂ ਡਾਕਟਰ ਸਾਹਿਬ ਨੇ ਦਿੱਤੀ ਹੈ। ਸੋ ਦਰਸ਼ਕੋ, ਦੋ ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਜਿਸ ਤਰ੍ਹਾਂ ਪਹਿਲਾਂ ਹੀ ਕਿਹਾ ਸੀ, ਧਿਆਨ 'ਚ ਰੱਖਣ ਵਾਲੀਆਂ ਹਨ।
ਸਭ ਤੋਂ ਪਹਿਲਾਂ ਵੀ ਬਿਮਾਰੀ ਤੁਹਾਨੂੰ ਹੋਵੇ ਨਾ, ਇਸ ਕਰਕੇ ਤੁਸੀਂ ਇਹਦੇ ਲਈ ਪੂਰਾ ਆਪਣੇ ਆਪ ਦਾ ਬਚਾਅ ਰੱਖੋ, ਮੱਛਰ ਨੂੰ ਪੈਦਾ ਨਾ ਹੋਣ ਦਿਓ, ਉਹਦੇ ਸਾਰੇ ਕਾਰਨ ਖਤਮ ਕਰ ਦਿਓ। ਦੂਸਰਾ, ਜੇ ਇਹ ਬਿਮਾਰੀ ਹੋ ਗਈ ਹੈ, ਪ੍ਰੋਪਰ ਡਾਕਟਰ ਕੋਲ ਜਾ ਕੇ ਇਸ ਦਾ ਇਲਾਜ ਕਰਾਓ, ਆਪਣੇ ਆਪ ਇਸ ਦਾ ਇਲਾਜ ਨਾ ਕਰੋ। ਸੋ ਇਹ ਕੁਝ ਸਾਵਧਾਨੀਆਂ ਨਾਲ ਅਸੀਂ ਇਸ ਬਿਮਾਰੀ ਤੋਂ ਬੜੀ ਜਲਦੀ ਹੀ ਨਿਕਲ ਸਕਦੇ ਹਾਂ। ਡਾਕਟਰ ਸਾਹਿਬ, ਆਪ ਤੋਂ ਤੁਸੀਂ ਦੋਵਾਂ ਨੇ ਬਹੁਤ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ।
ਧੰਨਵਾਦ ਜੀ।